ਤੂੰ ਇਹ ਬੇਵਕੂਫ ਜਿਹਾ ਬਣਾਈ ਜਾਂਦਾ। ਮੈਂ ਤਾਂ ਜੀ ਕਰਦਾ ਨਹੀਂ, ਮੈਂ ਕਿਹੜਾ ਬੇਵਕੂਫ ਛਿੱਲੂਗਾ? ਸਾਨੂੰ ਪਤਾ ਕਿਹੜੇ ਬੇਵਕੂਫ ਛਿੱਲਦੇ ਨੇ, ਸਾਰੇ ਅਸੀਂ ਬੇਵਕੂਫ ਦੇਖਦੇ ਹਾਂ, ਉਹ ਜਿਹੜੇ ਛਿੱਲਦੇ ਨੇ, ਜਿਹੜੇ ਤੇਜ਼ਾਬ ਪਾਉਂਦੇ ਨੇ, ਸਾਨੂੰ ਉਹਨਾਂ ਦਾ ਵੀ ਪਤਾ।
ਹਾਂਜੀ ਹਾਂਜੀ।
ਠੀਕ ਆ ਨਾ? ਤੈਨੂੰ ਤਾਂ ਹੀ ਕਹਿੰਦਾ ਵੀ ਇਹ ਚੀਜ਼ਾਂ ਸਾਨੂੰ ਨਾ ਸਿਖਾ।
ਠੀਕ ਹੈ।
ਤੇਰੀਆਂ ਹੀ ਮੈਂ ਕਈ ਵੀਡੀਓ ਦਿਖਾ ਦਿੰਨਾ, ਖੜ ਜਾ ਉਰੇ ਆ, ਤੇਰੇ ਵਰਗਿਆਂ ਦੀਆਂ ਨਾਲੇ ਭਰਿਆ ਹੋਇਆ ਮੇਰਾ ਉਹ। ਆਹ ਦੇਖ, ਨਹੀਂ ਇੱਥੇ ਇੱਕ ਭੇਜੇ ਵਿੱਚ ਆ ਜਾਣੀਆਂ ਤੇ ਆਹ ਕੌਣ ਤੁਰਿਆ ਜਾਂਦਾ?
ਹੈਂ?
ਆਹ ਕੌਣ ਤੁਰਿਆ ਜਾਂਦਾ?
ਬੱਲੇ ਜੌਂਡੀਅਰ, ਤੂੰ ਤੇ ਸਾਲਿਆ ਖਲਨਾਇਕ ਬਣਿਆ ਫਿਰਦਾ, ਸਾਰੇ ਸ਼ਹਿਰ 'ਚ ਘੁੰਮਦਾ ਫਿਰਦਾ।
ਤੈਨੂੰ ਮੈਂ ਸਾਰੀਆਂ ਨੇ ਤੇਰੀਆਂ।
ਹੋਰ ਕੀ ਖਲਨਾਇਕ ਹੀ ਬਣਿਆ।
ਮੈਂ ਕਿ ਅਸੀਂ ਵੀ ਤੁਹਾਨੂੰ ਸਮਝਾਉਂਦੇ ਅਕਸਰ ਕਿ ਜਦੋਂ ਵੀ ਭੀਖ ਦਿੰਦੇ ਹੋ ਤਾਂ ਪਹਿਲਾਂ ਦੇਖ ਪਰਖ ਲਿਆ ਕਰੋ ਕਿ ਜਿਹਨੂੰ ਭੀਖ ਦੇ ਰਹੇ ਹੋ ਤੁਹਾਡੀ ਮਿਹਨਤ ਦੀ ਕਮਾਈ ਸਹੀ ਜਗ੍ਹਾ ਤੇ ਜਾ ਵੀ ਰਹੀ ਹੈ ਜਾਂ ਫਿਰ ਨਹੀਂ। ਅੱਜ ਇੱਕ ਅਜਿਹੀ ਫੇਕ ਭਿਖਾਰੀ ਦੇ, ਜਿਵੇਂ ਅਸੀਂ ਕਹਿੰਦੇ ਆਰਟੀਫਿਸ਼ਲ ਜਿਹੜੇ ਕਹਿੰਦੇ ਅੰਗਹੀਨ ਬਣੇ ਹੋਏ ਨੇ, ਉਹ ਬੰਦੇ ਦਾ ਖੁਲਾਸਾ ਕਰਦੇ ਹਾਂ। ਆਹ ਦੇਖੋ ਤੁਸੀਂ,
ਬਣਿਆ ਵਾ, ਇਹ ਜਾਣ ਕੇ ਬਣਿਆ।
ਸਿੱਧਾ ਕਰ। ਇਹ ਸਾਰੀ ਦਿਹਾੜੀ ਦੂਏ ਹੱਥਾਂ ਵਾਲੀ ਰੇੜੀ ਤੇ ਵੀ ਘੁੰਮਦਾ ਗਾ। ਇਹ। ਤੇਰੀਆਂ ਸਾਰੀਆਂ ਵੀਡੀਓ ਹੈਗੀਆਂ ਨੇ ਸਾਡੇ ਕੋਲ, ਸਭ ਕੁਝ ਹੈਗਾ ਤੇਰਾ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ।
ਜਿਹੜੇ ਜਿੱਥੇ ਜਿੱਥੇ ਤੂੰ ਪੈਸੇ ਖਰਚਦਾ ਨਾ, ਉਹ ਵੀ ਸਾਰੀ ਡਿਟੇਲ ਹੈਗੀ ਆ ਸਾਡੇ ਕੋਲ ਤੇਰੀ।
ਠੀਕ ਹੈ।
ਕੋਈ ਸਾਡੇ ਮੂਹਰੇ ਨਟੰਕੀ ਜੀ ਕਰਨ ਦਾ ਫਾਇਦਾ ਨਹੀਂ ਹੈਗਾ। ਇਹ ਕੰਮ ਉਹਦੇ ਮੂਹਰੇ ਕਰੀ ਜਿਨ੍ਹਾਂ ਨੂੰ ਪਤਾ ਨਾ ਹੋਵੇ ਤੇਰਾ।
ਨਹੀਂ ਨਹੀਂ।
ਆਹ ਦੇਖ ਲਓ ਵੀ ਜਿਹੜੇ ਇਹਨਾਂ ਨੂੰ ਫੇਕ ਉਹ ਸਮਝਦੇ ਨੇ ਵੀ ਇਹ ਸੱਚ 'ਚ ਹੈਂਡੀਕੈਪਟ ਆ, ਇਹ ਬਣ ਕੇ ਉਹ ਰੇੜੀਆਂ ਤੇ ਘੁੰਮਦੇ ਨੇ ਹੱਥਾਂ ਵਾਲੀਆਂ ਨਾਲ। ਰਾਤ ਨੂੰ ਇਹ ਜਦੋਂ ਦਾਰੂ ਪੈਗ ਲੱਗ ਜਾਂਦਾ ਜਾਂ ਨਸ਼ਾ ਕਰ ਹੋ ਜਾਂਦਾ, ਫਿਰ ਖੜੇ ਹੋ ਜਾਂਦੇ ਆਰਾਮ ਨਾਲ, ਆਰਾਮ ਨਾਲ।
ਆਏ ਬੜੀ ਆ ਮਾਇਆ ਦੇ ਇੱਧਰ ਦੇਖੋ ਲੈਟਰ ਸ਼ੈਟਰ
ਆ ਵਾਹ ਜੀ ਵਾਹ। ਆ ਆ ਆ ਕੀ ਕਰਦਾ ਓਏ? ਉਹ ਕਿੱਧਰ ਆ ਉਹ ਨਮੂਨਾ?
ਲੈਟਰ
ਮੋਰ ਦੇਖਿਆ ਮੋਰ?
ਹਾਂਜੀ।
ਹੈ?
ਮੋਰ ਬਣਾਈਏ
ਮੈਂ ਤੈਨੂੰ ਕਿਉਂ ਪੁੱਛ ਰਿਹਾ ਭਲਾ ਹੁਣ ਮੋਰ ਕਿਉਂ ਦੇਖਿਆ? ਆਹ ਗਿਣ ਲਈਏ ਪਹਿਲਾਂ, ਫਿਰ ਇਹਦੇ ਨਾਲ ਤੇ FD ਕਰਾ ਦੇਣੀ ਆਪਾਂ।
ਮੈਂ ਗਿਣ ਕੇ ਤੇ ਹਾਂ
ਹੱਥ ਅਗਲਾ।
ਬੀਮਾ ਭਾਈ, ਬੀਮਾ ਕਰਵਾ।
20 20 ਦੇ ਲਈ ਗਿਆ ਲੋਕਾਂ ਕੋ, 10 ਦੇ ਤੁਸੀਂ ਵੀ ਨਹੀਂ ਜੇ ਲੈਂਦੇ। ਐਡਾ ਲੋਕਾਂ ਦਾ ਗਰਕਨ ਤੇ ਅੱਜ ਉੱਥੇ ਲਾਈਨ 'ਚ ਅਸੀਂ ਮੱਥਾ ਟੇਕਣ ਖਲੋਤੇ, ਸ਼ਰਾਬ ਪੀ ਕੇ ਬੰਦਾ ਉੱਥੇ ਆਇਆ।
ਹਾਂ, ਨਾਲੇ ਮਿਹਨਤੀ ਬਹੁਤ ਆ ਇਹ, ਛਿੱਲਦਾ ਰਹਿੰਦਾ, ਖੂਨ ਛਿੱਲਦਾ, ਫਿਰ ਇਹ ਨਸ਼ਾ ਪੂਰਾ ਕਰਦਾ, ਨਸ਼ੇ ਨਾਲ ਇਹ ਦਰਦ ਚੱਕ।
ਸ਼ਰਾਬ ਦਿੰਦਾ ਵੈਸੇ ਇਹਨੂੰ ਖੜਿਆ ਵੇ ਪੱਠੇ ਪਾਉਣ ਨੂੰ ਛਿੱਲੂਗਾ ਕਿਧਰੇ ਤੇ ਕੋਈ ਟਾਈਮ ਹੀ ਨਹੀਂ ਲੱਗਣਾ।
ਕੋਈ ਕੰਮ ਦਵਾਈਏ।
ਦੱਸ ਜਾਂ ਫਿਰ ਇਹ ਤੈਨੂੰ ਕੰਮ ਦਵਾ ਦਿੰਦੇ ਨੇ, ਜੇ ਨਹੀਂ ਆ ਇੱਕ ਮਿੰਟ ਮੇਰੀ ਗੱਲ ਸੁਣ ਲੈ।
ਲੱਤ ਟੁੱਟੀ ਹੈ ਮੇਰੀ ਬਸ ਇੰਨਾ ਵੀ। ਲੱਤ ਟੁੱਟੀ, ਹਾਂਜੀ, ਕੰਮ ਦਵਾ ਦਿਓ। ਆਹ ਵੇਖ ਲਓ।
ਤੂੰ ਆਪਦੀ ਕਿਰਤ ਕਿਰਤ
ਓ ਹੀਰੋ ਹੀਰੋ ਹੀਰੋ, ਸਹੀ ਰਾਹ ਪਾਉਂਦੇ, ਪਰ ਗੱਲ ਇਮਾਨਦਾਰੀ ਨਾਲ ਕਰੀ ਵੀਰੇ।
ਹਾਂਜੀ।
ਇਹ ਗੱਲ ਨਾ ਹੋਵੇ ਵੀ ਕੱਲ ਨੂੰ ਸਾਨੂੰ ਲਾਂਭਾ ਹਨਾ।
ਆਹੋ ਉੱਥੇ ਡਾਲਾ ਹੀ ਗਾਇਬ ਕਰੇ ਨਾਲ ਵਿਚਾਰੇ ਦਾ। ਨਹੀਂ ਨਹੀਂ, ਇਦਾਂ ਟੱਕਰ ਕਿਉਂ ਤੂੰ ਆਂਦਾ ਟੁੱਟੀ ਆ ਤੇ ਜੇ ਟੁੱਟੀ ਨਹੀਂ ਫਿਰ ਦੋਵੇਂ ਤੋੜ ਦੇਣੀਆਂ ਈ।
ਆਹੋ।
ਠੀਕ ਹੈ ਭਾ।
ਗੁਰੂ ਰਾਮਦਾਸ ਬੈਠਾ ਤੈਨੂੰ ਤਾਂ ਕੌਣ ਆ?
ਹਾਂ,
ਇਹਨਾਂ ਜਿਹੜੇ ਪਖੰਡੀਆਂ ਇਹਨਾਂ ਕੋਲ ਕੀ ਆ? ਆ ਬੀਬੀਆਂ ਆਪਣੀਆਂ ਜਾ ਕੇ ਮੱਥਾ ਟੇਕੀ ਜਾਂਦੀਆਂ, ਬਾਬਾ ਜੀ ਮੇਰਾ ਮੁੰਡਾ ਹੈ। ਮੁੰਡਾ ਭੈਣ ਜੀ ਦਾ ਕੰਮ ਨਹੀਂ ਕਰਦਾ, ਮੁੰਡਾ ਕੀ ਆ? ਭੈਣ ਚੋਦ ਤੈਨੂੰ ਡੰਗਰ ਰੱਖਦੇ ਪੱਠੇ ਪਾਵੇ 10 ਡੰਗਰਾਂ ਨੂੰ, ਮੁੰਡਾ ਆਪੇ ਸੂਤਰ ਰਵੇ। ਸਹੀ ਗੱਲ ਆ। ਮੇਰਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿਹੜੇ ਲੋਕ ਵੀ ਭੀਖ ਮੰਗਦੇ ਨੇ, ਭੀਖ ਤੁਸੀਂ ਅਕਸਰ ਇਹ ਦੇਖ ਕੇ ਦਿੰਦੇ ਹੋ ਕਿ ਅਸੀਂ ਕਿਸੇ ਲੋੜਵੰਦ ਦੀ, ਕਿਸੇ ਬੇਸਹਾਰੇ ਦੀ, ਕਿਸੇ ਅੰਗਹੀਣ ਦੀ ਮਦਦ ਕਰ ਰਹੇ ਹਾਂ। ਜਿਵੇਂ ਕਿ ਅਸੀਂ ਵੀ ਤੁਹਾਨੂੰ ਸਮਝਾਉਂਦੇ ਹਾਂ ਅਕਸਰ ਕਿ ਜਦੋਂ ਵੀ ਭੀਖ ਦਿੰਦੇ ਹੋ ਤਾਂ ਪਹਿਲਾਂ ਦੇਖ ਪਰਖ ਲਿਆ ਕਰੋ ਕਿ ਜਿਹਨੂੰ ਭੀਖ ਦੇ ਰਹੇ ਹੋ ਤੁਹਾਡੀ ਮਿਹਨਤ ਦੀ ਕਮਾਈ ਸਹੀ ਜਗ੍ਹਾ ਤੇ ਜਾ ਵੀ ਰਹੀ ਹੈ ਜਾਂ ਫਿਰ ਨਹੀਂ। ਅੱਜ ਇੱਕ ਅਜਿਹੀ ਫੇਕ ਭਿਖਾਰੀ ਦਾ, ਜਿਵੇਂ ਅਸੀਂ ਕਹਿੰਦੇ ਆਰਟੀਫਿਸ਼ਲ ਜਿਹੜੇ ਅੰਗਹੀਣ ਬਣੇ ਹੋਏ ਨੇ, ਉਹ ਬੰਦੇ ਦਾ ਖੁਲਾਸਾ ਕਰਦੇ ਹਾਂ। ਆਹ ਦੇਖੋ ਤੁਸੀਂ, ਨਸ਼ੇ ਵੀ ਕਰਦੇ?
ਨਸ਼ਾ ਕਰਦਾ, ਟੀਕੇ ਲਾਉਂਦਾ।
ਟੀਕੇ ਵੀ।
ਪਹਿਲਾਂ ਲਾਉਂਦਾ, ਹੁਣ ਨਹੀਂ ਲਾਉਂਦਾ ਪਹਿਲਾਂ।
ਇਹ ਉਹ ਵੀ ਬਣ ਕੇ ਘੁੰਮਦਾ ਨਾ ਆਰਟੀਫਿਸ਼ਲ।
ਆ
ਇਹ ਰੇਹੜੀ ਜਿਹੜੀ ਹੱਥਾਂ ਵਾਲੀ ਹੁੰਦੀ ਆ, ਉਹ ਤੇ ਘੁੰਮਦਾ ਸਾਰੀ ਦਿਹਾੜੀ।
ਨਹੀਂ ਗੱਲ।
ਨਾਮ ਕੀ ਆ ਤੇਰਾ?
ਮਲਕੀਤ ਭਾਜੀ।
ਕਿੱਥੇ ਦਾ ਰਹਿਣ ਵਾਲਾ?
ਰਹਿਣ ਵਾਲਾ ਭਾਜੀ ਮੈਂ ਇੱਥੇ ਸੌਂਦਾ ਬਾਹਰ ਹੀ।
ਕੀ ਨਸ਼ੇ ਕਰਦਾ?
ਨਸ਼ਾ ਹੁਣ ਪਹਿਲੇ ਕਰਦਾ, ਹੁਣ ਨਹੀਂ ਕਰਦਾ, ਹੁਣ ਲੱਗਦੇ ਨੇ।
ਹੁਣ ਤੂੰ ਨਸ਼ਾ ਰਗਾਂ ਦਾ ਤੇਰੀਆਂ ਹੁਣ ਵੀ ਬੋਲਦੀਆਂ ਨੇ।
ਹੁਣ ਨਹੀਂ ਭਾਜੀ ਲੱਗਦਾ ਨਹੀਂ।
ਯਾਰ, ਰਗਾਂ ਦਾ ਤੇਰੀਆਂ ਹਜੇ ਵੀ ਤੇਰੇ।
ਉਹ ਭਾਜੀ ਲੱਗਦਾ ਨਹੀਂ ਕਿਤੇ ਤੇ ਕੀ ਕਰੀਏ ਦੱਸੋ, ਹੁਣ ਤੇ ਬੱਸ ਹੋ ਗਈ।
ਭਾਜੀ ਅੱਧਾ ਘੰਟਾ ਪਹਿਲਾਂ ਲੱਗਦਾ ਟੀਕਾ ਲਾਇਆ ਲੱਗਦਾ ਇਹਨੇ। ਆ ਵੇਖੋ, ਆ ਵੇਖੋ, ਇਹਦੇ ਸਾਰੇ ਟੀਕਿਆਂ ਦੇ ਨਿਸ਼ਾਨ ਇਹਦੀਆਂ ਬਾਹਾਂ ਤੇ, ਸਾਰੇ ਜ਼ਖਮਾਂ ਦੇ।
ਉਹ ਭਾਜੀ ਨਹੀਂ ਆ।
ਆਹ ਜੈਕਟ ਲਾਓ ਇਹਦੀ, ਆਹ ਲਾ ਦੇ।
ਲਾ ਹੀ ਜੈਕਟ।
ਆ ਮਾੜੀ ਦੇਖੋ,
ਆਪੇ ਲਾਊ ਭਾਜੀ ਇਹ।
ਇਹ
ਹਾਂ,
ਆਪੇ ਲਾਊਗਾ।
ਖਲੋ ਜਾਂਦਾ ਭਾਜੀ, ਖਲੋ ਵੀ ਜਾਂਦਾ।
ਤਲਾਸ਼ੀ ਲਿਓ ਇਹਦੀ ਮਾੜੀ ਧਿਆਨ ਨਾਲ। ਇੱਥੇ ਰੱਖ, ਇੱਥੇ ਰੱਖ।
ਨਹੀਂ ਨਹੀਂ,
ਹੈ
ਖਲੋ ਜਾਂਦਾ ਮਾਤਾ ਜੀ ਇਹ।
ਖਲੋ ਜਾਂਦਾ ਉੱਠ ਕੇ।
ਖੜਾ ਹੋ, ਖੜਾ ਹੋ।
ਖਲੋਂਦਾ ਵਾ, ਚੰਗਾ ਭਲਾ ਵਾ, ਖਲੋ ਜਾਂਦਾ ਏ।
ਖਲੋ ਜਾਂਦਾ ਵਾ ਜੀ।
ਆ ਮਾੜਾ ਦੇਖ, ਆ ਜੈਕਟ ਦੇਖੋ ਇਹਦੀ ਵਿਚਾਰ।
ਤਾਂ ਲਓ।
ਵੇਖ ਲਾ ਓਏ,
ਇਹ ਜਾਣ ਕੇ ਬਣਿਆ ਵਾ, ਇਹ ਜਾਣ ਕੇ ਬਣਿਆ।
ਇਹਨੂੰ ਭਜਾ ਕੇ ਵੇਖ ਲਓ, ਭੱਜੂਗਾ ਵੀ ਨਾਲ।
ਸਿੱਧਾ ਕਰ। ਇਹ ਸਾਰੀ ਦਿਹਾੜੀ ਦੂਏ ਹੱਥਾਂ ਵਾਲੀ ਰੇਹੜੀ ਤੇ ਵੀ ਘੁੰਮਦਾ ਗਾ ਇਹ ਵੀ ਅੰਗਹੀਣਾ।
ਹੱਥ ਵਾਲੀ ਰੇਹੜੀ ਨਹੀਂ ਹੈਗੀ।
ਤੇਰੀਆਂ ਸਾਰੀਆਂ ਵੀਡੀਓ ਹੈਗੀਆਂ ਨੇ ਸਾਡੇ ਕੋਲ, ਸਭ ਕੁਝ ਹੈਗਾ ਤੇਰਾ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ। ਨਹੀਂ,
ਜਿਹੜੇ ਜਿੱਥੇ ਜਿੱਥੇ ਤੂੰ ਪੈਸੇ ਖਰਚਦਾ ਨਾ, ਉਹ ਵੀ ਸਾਰੀ ਡਿਟੇਲ ਹੈਗੀ ਆ ਸਾਡੇ ਕੋਲ ਤੇਰੀ।
ਠੀਕ ਹੈ।
ਕੋਈ ਸਾਡੇ ਮੂਹਰੇ ਨਟੰਕੀ ਜੀ ਕਰਨ ਦਾ ਫਾਇਦਾ ਨਹੀਂ ਹੈਗਾ। ਇਹ ਕੰਮ ਉਹਦੇ ਮੂਹਰੇ ਕਰੀ ਜਿਨ੍ਹਾਂ ਨੂੰ ਪਤਾ ਨਾ ਹੋਵੇ ਤੇਰਾ।
ਨਹੀਂ ਨਹੀਂ, ਠੀਕ ਹੈ ਭਾਜੀ।
ਮਾੜੇ ਦੇਖਿਓ ਇਹਦੀ ਜੇਬਾਂ ਜੂਬਾਂ 'ਚ ਕੀ ਆ। ਆਰਾਮ ਨਾਲ ਦੇਖਿਓ, ਕੋਈ ਗਲਤ ਚੀਜ਼ ਨਾ ਹੋਵੇ।
ਆਰਾਮ ਨਾਲ ਤਲਾਸ਼ੀ ਲਓ ਇਹਦੀ,
ਆਰਾਮ ਨਾਲ ਹੌਲੀ ਹੌਲੀ ਦੇਖਿਓ।
ਧਿਆਨ ਨਾਲ, ਉਹ ਸਰਿੰਜ ਸਰੁੰਜ ਨਾ ਹੋ ਜੇ।
ਹਾਂ,
ਬਾਬਾ ਜੀ ਇੱਧਰ ਲਿਆਓ, ਕੈਮਰੇ ਸਾਹਮਣੇ ਕਰੋ ਤਲਾਸ਼ੀ,
ਟੀਕੇ ਕਿੱਥੋਂ ਲੈ ਕੇ ਆਉਣਾ?
ਠੀਕ ਹੈ, ਨਹੀਂ ਨਹੀਂ ਨਹੀਂ।
ਕੈਮਰੇ ਸਾਹਮਣੇ ਤਲਾਸ਼ੀ ਕਰੋ।
ਕੋਈ ਨਹੀਂ, ਕੋਈ ਨਹੀਂ, ਦੇਖੋ ਆਪਣੇ ਸਿੱਖ ਸਿੰਘ ਨੇ ਯਾਰ, ਕੋਈ ਗੱਲ ਨਹੀਂ, ਕੋਈ ਦੇਖੋ, ਆਰਾਮ ਨਾਲ ਦੇਖੋ ਤੁਸੀਂ।
ਟੀਕੇ ਵੀ ਭਾਈ ਗਲਤੀਆਂ ਨਾ ਭਾਈ ਕਿਹਨੂੰ ਦਿੰਦੇ ਆ, ਕਿਹਨੂੰ ਕਹਿੰਦੇ ਆਪਣਾ ਡਾਕਟਰ ਦੇ ਦਿੰਦੇ ਆ, ਟੀਕੇ ਦੇਣੇ ਨਹੀਂ ਚਾਹੀਦੇ।
ਹਾਂ, ਟੀਕੇ ਅੱਜ ਵੀ ਫੜਿਆ, ਬਿਹਾਰ ਭੇਜਿਆ ਸੀ ਇੱਕ ਬੰਦਾ ਅੱਜ ਇਹਨਾਂ ਦਾ ਹੀ। ਟੀਕੇ ਖੂਨ ਨਾਲ ਲੱਥਪੱਥ ਟੀਕੇ ਮਿਲੇ ਨੇ ਉਹਦੇ ਤੋਂ। ਆਹ ਦੇਖ ਲਓ ਵੀ ਜਿਹੜੇ ਇਹਨਾਂ ਨੂੰ ਉਹ ਸਮਝਦੇ ਨੇ ਵੀ ਇਹ ਸੱਚ 'ਚ ਹੈਂਡੀਕੈਪਟ ਆ, ਇਹ ਬਣ ਕੇ ਉਹ ਰੇਹੜੀਆਂ ਤੇ ਘੁੰਮਦੇ ਨੇ ਹੱਥਾਂ ਵਾਲੀਆਂ ਨਾਲ। ਰਾਤ ਨੂੰ ਇਹ ਜਦੋਂ ਦਾਰੂ ਪੈਗ ਲੱਗ ਜਾਂਦਾ ਜਾਂ ਨਸ਼ਾ ਕਰ ਹੋ ਜਾਂਦਾ, ਫਿਰ ਖੜੇ ਹੋ ਜਾਂਦੇ।
ਆਏ
ਆਰਾਮ ਨਾਲ, ਆਰਾਮ ਨਾਲ ਦੇਖ।
ਅੰਦਰ ਵੀ ਚਲ ਗਏ ਪੈਸੇ, ਪਾਟੀ ਜੇਬ ਅੰਦਰ।
ਆ ਵੇਖੋ ਜੀ, ਜੇ ਪਾੜ ਕੇ ਅੰਦਰ ਕੀਤੀ ਆ।
ਆਹਾ, ਵਾਹ ਜੀ ਵਾਹ ਜੀ।
ਪਾੜ ਕੇ ਅੰਦਰ ਕੀਤੀ ਜੇਬ।
ਹੋਰ ਵੀ ਆ, ਖਲੋ ਜਾ, ਖਲੋ ਜਾ, ਅਜੇ ਮਾਲ ਨਿਕਲ ਗਿਆ।
ਆ ਵੇਖੋ, ਹੋਰ ਵੀ ਹੈਗੇ ਆ।
ਕਰਦੀ ਹੈ ਜੇ ਪੜੀ ਹੈ।
ਆਰਾਮ ਨਾਲ, ਆਰਾਮ ਨਾਲ।
ਪਾੜੀ ਤੂੰ ਆਪ ਕੇ ਲੱਭੇ ਨਾ ਕਿਸੇ ਨੂੰ ਕੋ ਜਾਗਾ ਭੈਣ ਚੋਦਾ, ਇੱਥੇ ਪੱਠੇ ਪਾਉਣ ਨੂੰ ਤੈਨੂੰ ਖੜਿਆ
ਕੋਈ ਇਸ ਤਰ੍ਹਾਂ ਕੋਈ ਦੇ ਜਾਂਦੇ ਤੇ ਦੁੱਖ
ਕਿੰਨੀ ਬੈਟਰੀ ਹੈ ਤੇਰੀ?
ਮਾਰ ਮੇਰੇ ਵਰਗੇ ਨੂੰ ਮਾਰਦਾ ਗੱਲਾਂ ਲੋਕੀ।
ਪੱਠੇ ਪਵਾਉਂਦੇ ਆ ਤੇਰੇ ਤੋਂ, ਖੜ ਜਾ ਕੰਮ।
ਇਹਨੂੰ ਮੇਰੇ ਕੋਲ ਘੱਲ, ਇਹਨੂੰ ਬੰਦਾ ਵੇਖੀ ਕਿਸ ਤਰ੍ਹਾਂ ਬਣਾਉਂਦੇ ਆ।
ਮਾਰੇ ਦੀ ਗੋਲਕ ਚ ਪਾਓ ਸਾਰੇ ਪੈਸੇ।
ਇਹ ਤੋਂ ਲੇਬਰ ਕਰਾਉਨੇ ਆ ਉਰੇ, ਕੋਈ ਕੰਮ ਕੁੰਮ ਕਰਾਉਣੇ ਆ।
ਬਸ ਵੀਰ ਜੀ,
ਉਹ ਖੁੱਲੀ ਜਗ੍ਹਾ ਤੇ ਲਿਆਓ, ਇਹਦੇ ਆਹ ਗਲੀ ਭੀੜੀ ਆ ਨਾ,
ਹਾਂ
ਇੱਧਰ ਲੈ ਆਓ ਭਾਜੀ, ਇੱਧਰ
ਜਾਮ ਲੱਗ ਜਾਂਦਾ, ਉਧਰ ਲਿਆਓ ਇਹਨੂੰ।
ਹਾਂ, ਆ ਜਾਓ, ਆ ਜਾਓ, ਇੱਧਰ ਆ ਜਾਓ, ਖੁੱਲੀ ਜਗ੍ਹਾ ਤੇ ਆ ਜਾਓ।
ਆ ਫੜ ਲਓ।
ਇੱਧਰ ਚੱਲ ਗਏ ਆ ਬਾਬਾ ਕਿੱਧਰ ਨੇ ਆ?
ਉਧਰ ਆ ਆ ਜਾ, ਆ ਜਾ, ਆ ਜਾਓ, ਆ ਜਾਓ, ਆ ਜਾਓ, ਖੁੱਲੀ ਜਗ੍ਹਾ ਤੇ ਆ ਜਾਓ।
ਹੋਰ ਨਿਕਲਾਈ ਜੇ ਇੱਧਰ ਲੈਟਰ ਵੀ ਵਿੱਚੇ ਹੀ ਆ ਸਾਰਾ ਸਮਾਨ।
ਤੇ ਕੋਈ ਇਹਦਾ ਕੱਪੜਾ ਇਹਦਾ ਹੀ ਰੱਖ ਲਓ, ਇਹ ਤੇ ਰੱਖ ਆ।
ਆ ਵੇਖੋ ਜੀ, ਹੋਰ ਨਿਕਲਾਈ ਜੀ ਮਾਇਆ ਤੇ ਬੜੀ ਆ ਮਾਇਆ ਤੇ। ਇੱਧਰ ਦੇਖੋ ਲੈਟਰ ਸ਼ੈਟਰ
ਵਾਹ ਜੀ ਵਾਹ। ਆ ਆ ਆ ਕੀ ਕਰਦਾ ਓਏ? ਉਹ ਕਿੱਧਰ ਆ ਉਹ ਨਮੂਨਾ?
ਲੈਟਰ।
ਆਇਓ ਚਲਾਏਗਾ ਭਾਈ।
ਭੈਣ ਚੋਦ ਨੇ ਪਾੜੀ ਉਹ ਕੋਟ ਦੇ ਵਿੱਚ ਹੀ ਤੁਰੇ
ਉਹ ਇਹਦਾ ਕੀ ਕਰਦਾ
ਬੀੜੀ ਬੂੜੀ ਪੀ ਦੀ ਜੀ,
ਜਾਂਦੇ ਪੈਸੇ ਘੇਰੇ ਘੇਰੇ।
ਹੈ?
ਬੀੜੀ ਬੂੜੀ ਪੀ ਦੀ ਐਵੇਂ ਤੁਹਾਨੂੰ ਕੋਈ ਬੀੜੀ ਨਹੀਂ ਹੈਗੀ।
ਕਿੱਥੇ ਆ ਬੀੜੀ ਦਿਖਾਈ
ਬਾਬਾ ਜੀ ਕੱਢੋ ਤੁਸੀਂ।
ਮਾੜਾ, ਨੱਚ ਕੇ ਦਿਖਾਈ, ਨੱਚ ਕੇ
ਉਹਦੇ ਕੋਕੇ ਤੋਂ ਤੁਹਾਨੂੰ ਪਤਾ।
ਹੋਰ ਹੈਗੇ ਹੀ ਅਜੇ।
ਦਿਖਾਈ।
ਭੈਣ ਚੋਦ ਨੇ ਕੋਟ
ਕਹਿੰਦੇ ਨੱਚਦਾ ਬਹੁਤ ਵਧੀਆ ਤੂੰ।
ਉਹ ਨਹੀਂ ਭਾਜੀ,
ਪਾੜਿਆ ਵਾ ਬੜਾ। ਤੂੰ ਸਕੀਮੀ ਦਾ ਬੜਾ ਤਾਂ ਭੈਣ ਦਾ ਸਾਰਾ ਕੋਟ ਪਾੜੇ, ਪੈਸੇ ਨਿਕਲੀ ਜਾਂਦੇ ਆ 100 100
ਜੇਬਾਂ ਪਾੜੀਆਂ
ਆਹ ਦੇਖ ਲਓ,
ਕੋਈ ਗੱਲ ਨਹੀਂ।
ਦੇ ਕਿਧਰੇ। ਇੰਨੇ ਤਾਂ ਸਾਡੇ ਕੋਲ ਨਹੀਂ ਮੱਥਾ ਟੇਕਣ ਆਇਆ ਸਾਲਾ ਖੋਤੀਆਂ ਦਾ ਨਾ ਹੋਵੇ ਤੇ।
ਉਹ ਵੀ ਬੰਦੇ ਤੇ ਹੋਣੇ ਜੀ ਭਾਈ।
ਪੈਂਟ 'ਚ ਵੀ ਆ ਇਹਦੀ। ਉਹ ਪੈਂਟ ਲਾ ਓਏ, ਪੈਂਟ ਲਾ,
ਆ
ਚੱਲ ਵੇ ਸਾਲਾ ਚੱਲੀਏਗਾ, ਪੱਠੇ ਪੁੱਠੇ ਪਾਈ ਮੇਲਾ ਬੰਦਾ ਨਹੀਂ ਕੋਈ।
ਪੈਂਟ ਲਾ। ਨਿੱਕਰ ਪਾਈ ਹੋਈ ਆ,
ਨਿੱਕਰ ਪਾਈ ਹੋਣੀ ਥੱਲੇ ਭਾਈ ਨੇ। ਉਹ ਵੇਖੋ ਥੱਲੇ ਦੋ ਦੋ
ਪਾਈ ਹੋਈ ਆ ਸਾਲਾ ਮਲੰਗ।
ਸਾਲੇ ਨੇ ਦੋ ਤਿੰਨ ਪਾਏ ਆ ਥੱਲੇ ਆਉਂਦੀ, ਇਹ ਬੜੇ ਗੰਦੇ ਹੁੰਦੇ ਆ। ਹੈਗੀ ਆ ਕੋਈ ਨਹੀਂ ਪੈਂਟ ਆ, ਕੋਟ ਵਲੇਟ ਦਾਂਗੇ ਜਿਆਦੀ ਗੱਲ ਘੇਰੇ ਘੇਰੇ ਪੈਂਟ ਲਾ। ਸਾਲਾ ਖੋਤੀਆਂ ਦਾ ਨਾ ਹੋਵੇ ਤੇ ਸਾਲਾ ਦੇ
ਇੱਧਰ ਕਰ ਪੈਸੇ।
4 ਦਿਨ ਹੋ ਗਏ ਇਹਦੀ ਮੈਂ ਰੈਕੀ ਕਰਨ ਦੇ, 4 ਦਿਨ ਹੋ ਗਏ ਆ।
ਆ ਵੇਖ ਆ ਕੋਟ ਵੇਖ ਨੇ ਕਿਹੜੇ ਰੁੱਖ ਬਣਾਇਆ ਭੈਣ ਨਾ ਭਾਵੇਂ ਤੂੜੀ ਪਾ ਲਾ ਤੇ ਜੇ ਦੋ ਟੋਕਰੇ।
ਹਾਂ,
ਸਾਲੇ ਨੇ ਪੈਸਾ ਨਾ ਭਰਿਆ ਕਿੱਦਾਂ ਇਹਨੇ ਘੇਰੇ ਘੇਰੇ ਉਤਰੇ ਆਉਂਦੇ ਆ।
ਕੀ ਗੱਲ ਹੋ ਗਈ ਥਾਣੇਦਾਰ ਅੰਕਲ?
ਆਵੇ ਕਿੰਨੇ ਪੈਸੇ ਆਵੇ। ਨਹੀਂ ਪੈਸੇ ਵੇਖ ਕਿੰਨੇ ਆ।
ਕੀ ਗੱਲ ਹੋ ਗਈ ਥਾਣੇਦਾਰ ਅੰਕਲ ਕਹਿੰਦਾ?
ਕਿੱਥੇ ਪੈਂਟ ਦੀ ਪੈਂਟ ਕਿੱਥੇ ਜੇ? ਪੈਂਟ 'ਚ ਵੀ ਹੋਣੇ ਜੇ।
ਬੋਲ।
ਸਾਰੀ ਇਹ ਜੈਕਟ ਲਾਓ।
ਚੱਲੀਏ ਫਿਰ ਹੁਣ।
ਹੁਣ ਐ ਦੱਸ, ਇਹ ਇੱਕ ਮਿੰਟ, ਮੋਰ ਦੇਖਿਆ ਮੋਰ
ਨਹੀਂ ਪੱਠੇ ਪਾਵੇ ਤੇਰੇ ਚੱਲੀਏ ਨੂੰ
ਹਾਂਜੀ।
ਹੈ?
ਮੋਰ ਬਣਾਈ ਹੁਣ।
ਮੈਂ ਤੈਨੂੰ ਕਿਉਂ ਪੁੱਛ ਰਿਹਾ ਭਲਾ ਹੁਣ ਮੋਰ ਕਿਉਂ ਦੇਖਿਆ?
ਮੇਰਾ ਤੇ ਸਮਾਨ ਫੜਾ
ਮੈਂ ਤੈਨੂੰ ਕਿਉਂ ਪੁੱਛ ਰਿਹਾ ਮੋਰ ਦੇਖਿਆ?
ਹਾਂਜੀ।
ਕਿਉਂ ਪੁੱਛਿਆ? ਤੇਰਾ ਮੋਰ ਬਣਨਾ ਹੁਣ, ਠੀਕ ਆ?
ਕੋਈ ਗੱਲ ਨਹੀਂ ਭਾਜੀ।
ਆ ਜਿਹੜੇ ਤੇਰੇ ਹੱਥ ਵਿੰਗੇ ਹੋਏ ਨੇ ਉਹ ਸਿੱਧੇ ਕਰਨੇ ਨੇ।
ਹੂੰ। ਕੋਈ ਗੱਲ ਨਹੀਂ।
ਆਪ ਤਾਂ ਤੂੰ ਕਰਦਾ ਨਹੀਂ, ਜਾਂ
ਆ ਕਰੀਏ ਇਹਨਾਂ ਦੀਆਂ ਲਾਈਏ ਤਾਂ
ਕੋਈ ਗੱਲ ਸਿੱਧੇ ਆ ਭਾਜੀ, ਕੀ ਆ ਦੱਸੋ ਹੱਥ ਤੇ
ਤੂੰ ਆਪ ਕਰ ਲਾ। ਸਿੱਧੀ ਬਾਂਹ ਸਿੱਧੀ ਕਰ ਲਾ,
ਬਾਬਾ ਜੀ।
ਬਾਂਹ ਸਿੱਧੀ ਆ ਭਾਜੀ।
ਬਾਂਹ ਸਿੱਧੀ ਬੰਦਿਆਂ ਵਾਂਗ,
ਬੰਦਿਆਂ ਵਾਂਗ ਭਾਜੀ, ਹੋਰ ਕਿੱਦਾਂ ਕਰਾਂ, ਇਤਨੇ ਕੋਈ।
ਹੱਸਦਾ ਕਾ
ਜਿਹੜੀ ਐ ਫੜੀ ਜੇ ਰੱਖਦਾ।
ਤੇ ਕੁੜੀ ਆ ਨਸ਼ੇ ਨਾਲ ਖਿੜਿਆ ਪਿਆ, ਹੱਸਣਾ ਨਹੀਂ ਇਹਨੇ। ਭੈਣ ਚੋ ਜੇ ਮਾਲ ਛਾਲ ਗਿਆ ਅੰਦਰ ਉਹਨੇ ਹੱਸਣਾ ਹੀ ਇਹਨੇ, ਹੋਰ ਰੋਣਾ ਨੇ। ਭੈਣ ਚੋ 2 3 4 500 ਰੁਪਈਆ ਲਈ ਫਿਰਦਾ।
ਮਿਹਨਤ ਕਰਕੇ ਆਈ, ਠੇਕਾ ਆਉਂਦਾ ਇਹਨੂੰ ਜੀ।
ਬਾਬਾ ਇਕੱਠੀ ਕਰ ਦਈਏ
ਠੇਕਾ ਆਇਆ ਸੀ ਅੱਜ। ਹਾਂ ਹਾਂ, ਗਿਣ ਲਈਏ ਪਹਿਲਾਂ, ਫਿਰ ਇਹਦੇ ਨਾਲ ਤੇ FD ਕਰਾ ਦੇਣੀ ਆਪਾਂ।
ਮੈਂ ਗਿਣ ਕੇ ਤੇ। ਹਾਂ
ਟਰੱਕ ਤਾਂ ਲੱਗ ਗਿਆ
ਬੀਮਾ ਭਾਈ, ਬੀਮਾ ਕਰਵਾ ਦਈਏ
ਭੈਣ ਚੋ ਦਾ ਪਤਾ ਨਹੀਂ ਇਹਨਾਂ ਨੂੰ 20 20 ਦੇ ਕੌਣ ਦੇ ਜਾਂਦਾ।
ਅੱਜ।
ਭੈਣ ਚੋ ਤੇ 20 20 ਦੇ ਵੜੇ ਆ।
ਉੱਤੇ ਭਖਾਰਨ ਦੇ ਫੜੇ ਨੇ, ਜਿਹੜੀ ਡੇਢ ਕੁ ਗਿੱਠ ਦੀ ਆ ਉਹਦੇ। ਮੈਂ ਕਹਿੰਦਾ ਸਾਨੂੰ ਕਿੰਨਾ ਟਾਈਮ ਲੱਗ ਗਿਆ ਉਹ ਚ ਪਾਉਣ ਨੂੰ ਗੋਲਕ ਚ ਪਿੰਗਲਵਾੜੇ ਦੀ ਚ ਇੰਨੇ ਪੈਸੇ ਫੜੇ ਉਦੋਂ। ਉਹ ਗਿੱਠਕ ਦੀ ਆ, ਉੱਥੇ ਬੈਠਦੀ ਆ ਜਲਿਆਂ ਵਾਲੇ ਬਾਗ ਕੋਲ।
ਉਹ ਤੂੰ ਆਪਦੇ ਪੈਸੇ ਮੰਗਦਾ ਕਿ ਗਾਂਹ ਕਿਸੇ ਦਾ?
ਨਹੀਂ ਨਹੀਂ, ਇਹ ਆਪਣਾ ਠੇਕਾ ਮੰਗਦਾ ਜੀ,
ਪਹਿਲਾਂ ਕਿਸ਼ਤ ਕੱਢੀ ਕਰਨ ਦੇ ਆ, ਕਿਸ਼ਤਾਂ ਤੇ ਲਾਏ ਪਏ।
ਮੈਂ ਕੀਤਾ ਗਾਂਹ ਇਹਨਾਂ ਬੰਦੇ ਰੱਖੇ ਹੁੰਦੇ ਜਿਸ ਤਰ੍ਹਾਂ ਦੇ ਹੁੰਦੇ ਆ।
ਕਿਸ਼ਤਾਂ ਤੇ ਲਾਉਂਦੇ ਨੇ ਇਹ।
ਆ ਸਾਲਿਆ 20 20 ਦੇ ਲਈ ਗਿਆ ਲੋਕਾਂ ਕੋ, 10 ਦੇ ਤੁਸੀਂ ਵੀ ਨਹੀਂ ਜੇ ਲੈਂਦੇ।
ਹੈਨਾ, ਸਮਾਨ ਮਹਿੰਗਾ ਨਾ। ਹਾਂ, ਸਿਰ ਜਿਹਾ ਮਾਰਦਾ ਤੇਰੇ ਵਰਗਾ ਮੇਰੇ ਕੋ ਗਿਆ ਤੇ ਮਾਰ ਮਾਰ ਚ ਬੜਾ ਮੂੰਹ ਲਾਲ ਕਰ ਸਾਲਾ ਖੋਤੀਆਂ ਦਾ ਲਵੇ।
ਕਿਹੜਾ? ਨਹੀਂ, ਇਹਨੂੰ ਆਪਾਂ ਕੈਮਰਾ ਬੰਦ ਕਰਕੇ ਪਿਆਰ ਨਾਲ ਸਮਝਾਉਂਦੇ ਆ ਥੋੜੀ ਗੱਲ।
ਪਿਆਰ ਨਾਲ ਨਹੀਂ ਇਹਨੂੰ ਸਮਝਾਉਣਾ, ਇਹਨੂੰ ਦੂਜੇ ਰੋਗ ਨਹੀਂ, ਇਹਨੂੰ ਦੂਜੇ ਰੋਗ
ਨਹੀਂ ਨਹੀਂ, ਪਿਆਰ ਨਾਲ, ਅਸੀਂ ਪਿਆਰ ਨਾਲ ਸਮਝਾਉਂਦੇ ਹੁੰਦੇ ਹਾਂ, ਗਲਤ ਗੱਲ ਨਹੀਂ। ਗੁੱਸੇ ਦੇ ਬਰਖਲਾਫ ਆ ਅਸੀਂ, ਗੁੱਸੇ ਵਾਲਾ ਕੰਮ ਨਹੀਂ ਕਰਦੇ ਅਸੀਂ, ਪਿਆਰ ਨਾਲ ਸਮਝਾਉਣਾ ਬਸ।
ਤੇ ਫੇਰ ਇਹਨੇ ਸਵੇਰੇ ਫੇਰ ਬੈਠੇ ਹੋਣਾ ਸੀ ਇੱਥੇ।
ਸਾਡਾ ਪਿਆਰ ਨਾਲ ਸਮਝਾਇਆ, ਦੇਖਿਓ ਕਿਹੋ ਜਿਹਾ, ਦੇਖੀ ਜਾਓ ਤੁਸੀਂ।
ਅੱਛਾ, ਫੇਰ ਇਹਨੂੰ ਫਿਰ ਕਮਰੇ 'ਚ ਖੜੀਏ ਕਿ
ਨਹੀਂ ਨਹੀਂ, ਉਰੇ ਹੀ ਸਮਝਾ ਦੇਣਾ ਇਹਨੂੰ।
ਹੈਂ? ਆ 50 ਵਾਲੇ 'ਚ, 50 ਵਾਲੇ 'ਚ ਲੈ ਜਾਓ। ਅੱਜ ਨਾ ਭੈਣ ਬਾਬਾ ਲੋਕਾਂ ਦਾ ਐਡਾ ਬੇੜਾ ਗਰਕਣ ਤੇ ਆ ਬਾਬਾ, ਬੇੜਾ ਐਡਾ ਲੋਕਾਂ ਦਾ ਗਰਕਣ ਤੇ ਅੱਜ ਉੱਥੇ ਲਾਈਨ 'ਚ ਅਸੀਂ ਮੱਥਾ ਟੇਕਣ ਖਲੋਤੇ, ਸ਼ਰਾਬ ਪੀ ਕੇ ਬੰਦਾ ਉੱਥੇ ਆਇਆ, ਸ਼ਰਾਬ ਪੀਤੇ ਨੇ ਉਹਨਾਂ ਫਿਰ ਸੇਵਾਦਾਰਾਂ ਨੇ ਕੱਢਤਾ ਤੇਰਾ ਬਾਹਰ।
ਅੱਛਾ ਓਏ, ਉਹ ਤੋਂ ਨਿਕਲਦਾ ਨਹੀਂ ਬੰਦਾ ਫਿਰ ਕੇ। ਹਾਂ, ਨਾਲੇ ਛਿੱਤਰ ਵੇਰਨਾ ਦੀ ਫਿਰ ਲੈ
ਮੈਂ ਜੇ
ਉਹਦਾ ਸਾਰਾ ਕੁਝ ਬਾਹਰ ਕੱਢਣਾ ਦੀ, ਆਂਤੜੀਆਂ ਉਂਤੜੀਆਂ।
ਉਹ ਨਹੀਂ, ਉਹਨਾਂ ਮੁੰਡੇ ਜਿਹੜੇ ਨਾ ਉੱਥੇ ਸੇਵਾ ਲੈ
ਸਾਰੀ ਮੈਂ ਨੇ ਇਕੱਠੀ ਕੀਤੀ।
ਹਾਂ ਹਾਂ, ਬਹੁਤ ਮਿਹਨਤੀ ਬੰਦਾ ਹੈ।
ਤੇ ਉਹ ਰਾਹੀ ਰੱਖੀ ਆ ਕਿਤੇ ਇੱਥੋਂ
ਮੈਂ ਤੇ ਦਿਹਾੜੀ ਨਹੀਂ ਪਾਈ ਲੱਗੇ ਤੂੰ ਨੇਰੀ ਬੰਨੀ।
ਆ ਕੋਟ ਇਹਦਾ ਵੇਖ ਓਏ, ਇਹ ਅੱਜ ਅੱਜ ਦੀ ਕਮਾਈ ਹੂ, ਇਹ ਕਿੰਨੇ ਦਿਨਾਂ ਦੀ?
ਤੇ ਇਹ ਕੁਛ ਕੁ ਘੰਟਿਆਂ ਦੀ ਆ ਭਾਈ, ਅੱਜ ਅੱਜ ਦੀ।
ਹੈਂ? ਆਪ ਥੱਲੇ
ਤੁਸੀਂ ਅੱਜ ਅੱਜ ਦੀ ਕਹਿੰਦੇ ਹੋ, ਘੰਟਿਆਂ ਦੀ ਗੱਲ ਕਰੋ ਕੁਛ ਕੁ।
ਹਾਂ, ਘੰਟੇ ਦੀ ਗੱਲ ਕਰੋ ਤੁਸੀਂ।
ਅੱਛਾ, ਤੂੰ ਤੇ ਸਾਲਿਆ ਬੈਂਕ ਵਾਲਿਆਂ ਨੂੰ ਵੀ ਜ਼ਿਆਦਾ ਤੈਨੂੰ ਪੈਸੇ ਆਉਂਦੇ ਆ, ਇੰਨੇ ਤੇ ਬੈਂਕ 'ਚ ਨਹੀਂ ਜਮ੍ਹਾਂ ਹੁੰਦੇ ਹੈਂ। ਉਹ ਆਖ ਦਿੰਦੇ ਕੈਸ਼ ਘੱਟ ਆ, ਸਵੇਰੇ ਲੈ ਜਿਓ।
ਇਹ ਮਿਹਨਤੀ ਬਹੁਤ ਆ, ਇਹ ਛਿੱਲਦਾ ਰਹਿੰਦਾ, ਖੂਨ ਛਿੱਲਦਾ, ਫਿਰ ਇਹ ਨਸ਼ਾ ਪੂਰਾ ਕਰਦਾ, ਨਸ਼ੇ ਨਾਲ ਇਹ ਦਰਦ
ਬੈਂਕ ਵਾਲਿਆਂ ਨੂੰ ਵਿਆਜੀ ਦਿੰਦਾ ਪੈਸੇ।
ਇਹਨੂੰ ਖੜਿਆ ਵੇ ਪੱਠੇ ਪਾਉਣ ਨੂੰ ਛਿੱਲੂਗਾ ਕਿਧਰੇ ਤੇ ਕੋਈ ਟਾਈਮ ਹੀ ਨਹੀਂ ਲੱਗਣਾ।
ਚੱਕ।
ਇਹਨੇ ਕਹਿਣਾ ਟੋਕਰੀ ਕੁੜੀਆਂ ਵੀ ਰੱਖੀ ਨਹੀਂ ਜਾਂਦੀ ਹੈਂ।
ਇਹਨੂੰ ਲੈ ਜਾਓ ਤੁਸੀਂ, ਲੈ ਜਾਓ ਫ੍ਰੀ ਸਾਡੇ ਵੱਲੋਂ।
ਖੜ ਕੇ ਇਹਨੂੰ ਕੀ ਕਰਨਾ, ਸਾਲਾ ਮੇਰਾ ਚੁੱਕ ਜੂਗਾ ਸਾਰਾ ਕੁਝ। ਮੈਂ ਸਵੇਰ ਨੂੰ ਡੰਗਰ ਵੇਖਾਂ ਨੇ ਲੱਦੇ ਹੁਣ, ਇਹ ਜਿਹਦਾ ਕੀ ਲੈਣਾ।
ਨਿਗਾਹ ਨਹੀਂ ਪਤਾ ਹੱਥ ਪਾ ਕੇ ਮੈਂ ਲੱਤਾਂ ਛਿੱਲਦਾ ਫਿਰ।
ਮੁੜ ਕੇ ਉਹ ਦੂਜਿਆਂ ਨੇ ਆਣਾ, ਉਹਨਾਂ ਕਹਿਣਾ ਤੁਸੀਂ ਬੰਦਾ ਧੱਕੇ ਨਾ ਰੱਖਿਆ, ਨਹੀਂ ਪਤਾ ਸਾਰਾ ਕੁਝ ਲੈ ਜਾਣਾ ਨੇ। 20 30 40 50, ਆਹ 20 ਦਾ ਹੀ 50 ਤੇ 70 80 90 ਤੇ 100 105 ਤੇ 106 ਰੁਪਈਆ ਆਈ।
15 16 17 18 19 20 21 22 23 24 25 26 27 28 29 30 31 32 33 34 35 35 40 50 500 ਇਹ ਆ।
ਜੀਂਦਾ ਰਹੋ ਪੰਜੀ ਦਾ, ਬੜੀ ਕਮਾਈ ਤੇਰੀ। ਨਹੀਂ ਤੇਰਾ ਹੈ ਜਵਾਨਾ, ਤੇਰੇ ਚ ਗੁਣ, ਬੜੀ ਕਮਾਈ ਤੇਰੀ।
ਮਾ ਸਦਕੇ ਦੇ।
ਸਾਲਿਆ ਸਾਰੀ ਦਿਹਾੜੀ ਦਿਹਾੜੀ ਕਰਦੇ ਉਹਨਾਂ ਨੂੰ ਨਹੀਂ 500 ਮਿਲਦਾ, ਤੂੰ ਇੱਥੇ ਵਿਹਲਾ ਹੀ ਲੋਕਾਂ ਕੋਲ।
ਇਹ ਬੇਵਕੂਫ ਬਣਾਉਂਦਾ ਜੀ, ਇਹ ਰੇਹੜੀ ਤੇ ਘੁੰਮਦਾ।
ਤੂੰ ਛਿੱਲ ਕੇ ਸਾਲਿਆ ਲੱਤ ਮਾੜੀ ਜੀ ਤੇ ਇੱਥੇ ਲੋਕਾਂ ਨੂੰ ਕਮਲੇ ਬਣਾਇਆ ਈ।
ਇਹ ਭਾਜੀ,
ਇਹ ਹੋਰ ਨਿਕਲਣਗੇ ਮੇਰੇ ਕਹਿੰਦਾ, ਹੋਰ ਨਿਕਲਣਗੇ।
ਨਹੀਂ
ਇਹ ਰੇਹੜੀ ਤੇ ਘੁੰਮਦਾ।
ਆ ਵੇਖਿਓ ਜਿਹੜਾ ਨੇ ਫੋਲਡ ਕੀਤਾ, ਵੇਖਿਓ ਖੋਲਿਆ
ਕੋਟ ਤੇ
ਪੈਂਟ ਦੇਖਿਆ?
ਨਹੀਂ ਲੱਤਾਂ।
ਆ ਠਾਣ ਕਰ ਲੱਤਾਂ ਨੂੰ ਕੀ ਆ ਤੇਰੇ ਠੰਡ ਗੋਰੇ ਗੋਰੇ ਭੈਣ ਦਾ ਕੁੰਗੜ ਜੇਗਾ ਹੀ।
ਆਹੋ, ਆ ਫੋਲਡਿੰਗ ਪਈ ਉਹਨਾਂ ਨੇ। ਵਿੱਚ ਹੀ ਪਈ ਹੋਣੀ।
ਪੈਂਟ ਕਿੱਥੇ ਆ, ਉਹ ਦੇਖ ਲਈ ਇਹਦੀ?
ਨਹੀਂ ਪੈਂਟ ਕਿਤੋਂ ਲਾਈ ਇਹਨੇ? ਲਾਈ ਨਹੀਂ ਆ।
ਨਹੀਂ, ਪੈਂਟ ਇਹਦੀ ਦੇਖਣੀ ਸੀ। ਲੈ ਪ੍ਰੈਸ ਕਰਾ ਕੇ ਲਿਆਈਏ, ਪੈਂਟ ਲਾ ਕੇ ਤੇ ਪ੍ਰੈਸ ਕਰਾਈਏ ਤੇਰੀ।
ਨਾਲੇ ਥੱਲੇ ਘੁੰਗਰੂ ਲਵਾ ਦਾਂਗੇ।
ਆ
ਆਹੋ ਖੜਕਣ ਛੇਤੀ ਆਇਆ ਕਰੂ ਕੋਈ ਤਾਂ ਹੋਏ ਕਰੀ।
ਖੜਾ ਹੋ, ਖੜਾ। ਇਹਦੀ ਦੇਖੋ ਹੱਥਾਂ ਤੇ ਮਾਰ ਕੇ, ਇਹਦੇ ਹੱਥ ਉੱਥ ਮਾਰ ਕੇ ਦੇਖ ਲਓ ਜੀ। ਉਹ ਹੱਥਾਂ ਤੇ ਨਹੀਂ ਮਾਮਾ, ਤੇਰੇ ਪੈਂਟ ਤੇ ਗਿਆ।
ਆਹ ਤਾਂ ਥੱਲੇ ਝੱਗੇ ਕਿੰਨੇ ਪਾਈ? ਝੱਗੇ ਕਿੰਨੇ ਪਾਈ? ਉਹ ਝੱਗਾ ਇੱਕੋ ਹੀ ਹੂੰ।
ਕਿੱਥੇ ਪੈਂਟ?
ਹੋਰ ਭਾਈ ਨੇ
ਭੈਣ ਚੋ
ਮਾਮਾ ਜਿਹਦੀ ਹੁੱਕ ਲਾਉਣੀ ਉਹਦੀ ਖੁੱਲੀ ਛੱਡੀ ਆ ਤੈਂ, ਜਿਹਦੀ ਪੈਂਟ ਦੀ ਹੁੱਕ ਲਾਉਣੀ ਆ ਉਹ ਖੁੱਲੀ ਛੱਡੀ ਆ।
ਆ 2 ਰੁਪਈਏ ਨਿਕਲ ਆਈ ਪਰਲੇ ਜੇਬ ਚ ਵੇਖ ਇੱਧਰ।
ਵੇਖੀ ਪਵੇ ਜੇਬ ਚ ਵੀ ਹੈ।
ਹੋਟਲ ਕਿਹੜੇ ਚ ਰਹਿਣਾ ਰਾਤ ਨੂੰ?
ਪੈਂਟ ਹੋਰ ਪਾਈ ਇਹਨੇ, ਦੋ ਪੈਂਟਾਂ ਪਾਈਆਂ ਜੇ।
ਸਾਲਿਆ ਇੱਕ ਦਿਨ ਉਹ ਫੜਿਆ, ਉਹਦੇ ਭੈਣ ਚੋਦ ਦੇ ਕਾਰਡ ਹੀ ਬੜੇ ਨਿਕਲੇ, ਉਹ ਵੱਡੇ ਵੱਡੇ ਹੋਟਲਾਂ ਦੇ। ਉਹ ਵੀ ਫੜਿਆ ਬੰਦਾ ਇੱਕ ਦਿਨ, ਵੱਡੇ ਵੱਡੇ ਹੋਟਲਾਂ ਦੇ ਕਾਰਡ ਉਹਦੇ ਕੋਲ।
ਲੈਂਡਮਾਰਕ ਰਹਿੰਦਾ ਏ।
ਰਾਤ ਨੂੰ ਜਾਂਦਾ ਉੱਥੇ, ਇਹਨਾਂ ਜਾਣਾ ਹੀ ਆ। ਆ 500 ਸਾਲੇ ਦੀ ਘੰਟੇ ਦੀ ਕਮਾਈ ਆ, ਰਾਤ ਸਾਰੀ ਲੰਘਣੀ ਇਹਨੇ। ਉਹ ਰਾਤ ਨੂੰ ਇਹ ਹੁੰਦੇ ਨਾ ਇੱਥੇ ਲੰਘਦੇ ਤਰਸਾਂ ਦੇ ਯਾਰ, ਵੇਖ ਲੈ ਠੰਡ ਚ ਗਰੀਬ ਬੈਠਾ ਹੀ, ਮਾਰੇ ਚਪੇੜ ਸਾਲੇ ਇਹ ਜਿਹਦੇ ਤੈਨੂੰ ਪਤਾ ਲੱਗ ਜੇ ਕਿਤਨਾ ਬੈਠਾ।
ਇਹ ਸਹੀ ਗੱਲ ਹੈ ਨਾ।
ਨਹੀਂ ਗੱਲ ਸਹੀ ਹੈ ਵੇ ਕਮਲੇ ਬਣਾ।
ਕੈਮਰਾ ਬੰਦ।
ਕਿਹਦੀ ਟੁੱਟੀ ਆ?
ਕੀ ਉਸ ਤਰ੍ਹਾਂ ਭਾਜੀ ਨਹੀਂ ਤੇ ਆਹ ਟੁੱਟੀ ਆ ਭਾਜੀ।
ਕਿਹੜੀ ਕਿਹੜੀ ਲੱਤ ਟੁੱਟੀ ਆ? ਲਿਆ ਪਲਾਸਟਰ ਲਾਵਾਂ ਮੈਂ, ਲਿਆ ਲਾਵਾਂ।
ਨਹੀਂ ਨਹੀਂ, ਉਹ ਇਹ ਕਿਸੇ ਨੇ ਬਣਾਈ ਨਹੀਂ
ਆ ਲਿਆ ਡੰਡਾ ਲਿਆਈ, ਇੱਕ ਪਲਾਸਟਰ ਲਾਈਏ ਇਹਦੇ,
ਥਾਣੇ ਘੱਲੀਏ ਤੈਨੂੰ ਤੇਰੀਆਂ ਲੱਤਾਂ
ਭਾਜੀ, ਕਿਸੇ ਨੇ ਬਣਾਈ ਨਹੀਂ। ਉਦੋਂ ਗੁਰੂ ਨਾਨਕ ਹਸਪਤਾਲ ਵੀ ਗਿਆ, 11,000 ਰੁਪਇਆ ਮੰਗਦੇ ਆਂਦੇ ਰਾਟ ਪੈਣੀ
ਪਲਾਸਟਰ ਕਰ ਦਿੰਨੇ ਆ,
ਤੇ ਤੇਰੇ ਕੋਲ ਹੈਗੇ ਤੇ ਆਏ ਸੀ।
ਆ, ਤੇ ਨਹੀਂ ਭਾਜੀ ਉਦੋਂ ਬਣਾਈ।
ਰਾੜ ਪਾ ਦਿੰਨੇ ਆ ਅਸੀਂ, ਪਾਵਾਂਗੇ ਹੋਰ ਪਾਸੇ ਦੀ ਨਿਕਲੂ, ਹੋਰ ਪਾਸੇ ਦੀ ਦੇਖੀ ਨਾਲੇ।
ਨਹੀਂ ਤੇਰੇ ਕੋਲ 11,000 ਹੈ ਨਹੀਂ? ਨਹੀਂ ਤੇਰੇ ਕੋਲ 11,000 ਹੈ ਨਹੀਂ? ਸਾਲਿਆ ਤੇਰੀ ਤਾਂ ਰੋਜ਼ ਦੀ 1000 ਰੁਪਇਆ ਕਮਾਈ ਆ।
ਤੂੰ ਦੋ ਦੋ ਰਾੜਾਂ ਪਵਾਵੇਂ ਦਿਹਾੜੀ 'ਚ।
ਗੱਲ ਸਹੀ ਆ ਭੈਣ ਚੋਦ, ਭਾਵੇਂ ਦੂਜੀ ਲੱਤ ਨੂੰ ਵੀ ਪਵਾ ਲਾ। ਆਹੋ ਕਹਿ ਸਖਤ ਹੋ ਜਾਣਗੀਆਂ।
ਤੂੰ ਤਾਂ ਜੇ ਚਾਂਦੀ ਦੀ ਰਾੜ ਪਵਾ ਲਾ।
ਹੁਣ ਕਿੱਦਾਂ ਕਰਨੀ ਉਹ ਦੱਸ, ਕਿੱਦਾਂ ਕਰੀਏ ਹੁਣ ਤੇਰੇ ਨਾਲ?
ਤੈਨੂੰ ਕੋ ਕਿਹਾ ਤਾਂ ਨਹੀਂ ਅਸੀਂ? ਹਾਂ ਬਸ, ਕਿਉਂਕਿ ਕਹਿੰਦੇ ਨਹੀਂ ਨਾ ਅਸੀਂ।
ਤੇ ਹੁਣ ਤੂੰ ਫੇਰ ਬਹਿ ਜਾਣਾ ਇੱਥੇ ਹੀ।
ਨਹੀਂ, ਹੁਣ ਘਰੇ ਜਾਣਾ।
ਕਿੱਥੇ ਜਾਣਾ ਈ ਹੁਣ?
ਹੁਣ ਦੂਜੀ ਜਗ੍ਹਾ
ਘਰ ਹੈਗਾ ਹੀ
ਕਿੱਥੇ ਦਾ ਰਹਿਣ ਵਾਲਾ?
ਦੂਜੀ
ਰਹਿਣਾ ਭਾਜੀ ਮੈਂ ਬਾਹਰ ਹੀ, ਘਰ ਬੂਹਾ ਨਹੀਂ ਹੈਗਾ।
ਬਾਹਰ? ਕਿੱਥੇ ਬਾਹਰ ਕਿੱਥੇ?
ਕਿਹੜੀ ਕੰਟਰੀ?
ਜਿੱਥੇ ਸੌਂ ਸੌਂ ਜਾਈਦਾ, ਜਿੱਥੇ ਮਰਜ਼ੀ ਆਏ।
ਨਹੀਂ ਘਰ ਹੈ ਨਹੀਂ?
ਨਹੀਂ, ਘਰ ਨਹੀਂ ਹੈਗਾ ਭਾਜੀ।
ਕਿੱਥੇ ਦਾ ਰਹਿਣ ਵਾਲਾ ਪਿੱਛੋਂ? ਯੂਪੀ, ਬਿਹਾਰ, ਪਾਕਿਸਤਾਨ?
ਨਾ, ਬਿਹਾਰ ਬਿਹੂਰ ਨਹੀਂ ਹੈਗਾ, punjabi ਮੈਂ ਭਾਜੀ।
ਕੀ
ਕਿਹੜੇ ਏਰੀਏ ਤੇਰਾ?
ਐਵੇਂ।
ਨਾਮ ਕੀ ਆ ਤੇਰਾ?
ਮਲਕੀਤ ਭਾਜੀ।
ਮਲਕੀਤ। ਪੂਰਾ ਨਾਂ ਕੀ ਆ ਅੱਗੇ?
ਮਲਕੀਤ ਸਿੰਘ।
ਤੇ ਪਿਓ ਦਾ ਨਾਂ ਕੀ ਊ?
ਦਲਬੀਰ ਸਿੰਘ।
ਕਿਹੜਾ ਪਿੰਡ ਈ?
ਪਿੰਡ ਪਹਿਲਾਂ ਖਿਆਲੇ ਰਹਿੰਦੇ ਆ।
ਕਿੱਥੇ?
ਖਿਆਲੇ।
ਉਹ ਕਿੱਥੇ ਖਿਆਲਾ?
ਉੱਥੇ ਹੈ ਨਹੀਂ ਮਕਾਨ ਮਕੂਨ? ਖਿਆਲਾ ਉਹ ਜਿੱਥੇ ਦਾ ਸਿੰਗਰ ਆ ਮੈਨੂੰ ਲੱਗਦਾ ਮੁੰਡਾ।
ਨਹੀਂ, ਰਾਮ ਤੀਰਥ ਰੋਡ ਲਾਗੇ ਪਿੰਡ ਹੈਗਾ।
ਰਾਮ ਤੀਰਥ। ਕਿਹੜਾ ਜ਼ਿਲ੍ਹਾ ਜੁਲਾ ਦੱਸ ਇੱਕ ਵਾਰੀ।
ਖਿਆਲਾ ਨਾਂ ਸੁਣਿਆ ਲੱਗਦਾ।
ਰਾਮ ਤੀਰਥ ਲਾਗੇ ਪਿੰਡ ਹੈਗਾ।
ਖਿਆਲਾ, ਖਿਆਲੇ ਦਾ ਹਨਾ, ਖਜਾਲਾ, ਉਹ ਤਾਂ ਖਜਾਲਾ, ਉਹ ਤਾਂ ਖਜਾਲਾ।
ਖਿਆਲਾ ਉਹ ਜ਼ਿਲ੍ਹਾ ਦੱਸ, ਜ਼ਿਲ੍ਹਾ ਦੱਸ, ਜ਼ਿਲ੍ਹਾ ਕਿਹੜਾ ਈ?
ਖਿਆਲਾ, ਖਿਆਲਾ ਪਿੰਡ। ਓਏ ਅੰਮ੍ਰਿਤਸਰ ਭਾਜੀ।
ਅੰਮ੍ਰਿਤਸਰ।
ਲੈ, ਰਾਮ ਤੀਰਥ ਤੋਂ ਗਾੜੀ ਅੰਮ੍ਰਿਤਸਰ ਹੀ ਆ।
ਉਹ ਨਹੀਂ, ਉਹ ਮਕਾਨ ਕਿੱਥੇ ਆ ਜਿਹੜਾ, ਇੱਕ ਮਿੰਟ ਵੀਰੇ, ਇੱਕ ਮਿੰਟ, ਜਿਹੜਾ ਤੁਹਾਡੇ ਪਿੰਡ ਦਾ ਮਕਾਨ ਸੀ ਉਹ ਕਿੱਥੇ ਗਿਆ?
ਅਸੀਂ ਅੰਮ੍ਰਿਤਸਰੀਆਂ ਸੀਗੇ।
ਉਹ ਉਦੋਂ ਨਿੱਕੇ ਆ ਤੇ ਨਹੀਂ, ਡੈਡੀ ਠੀਕ ਨਹੀਂ ਤੇ ਡੈਡੀ ਦੇ ਢਿੱਡ ਮਤਲਬ ਕਿ ਪੱਛ ਪੈ ਗਈ ਆ ਚੀਜ਼ਾਂ 'ਚ, ਤੇ ਉਦੋਂ ਵੇਚ ਕੇ ਉਦੋਂ ਲਾਉਣੀ ਪਈ ਜਗ੍ਹਾ ਭਾਜੀ।
ਉਹਦਾ ਤਾਂ ਅੱਛਾ,
ਤੇ ਹੁਣ ਤੇਰੇ ਵੀ ਪਾਛ ਹੀ ਪਈ ਆ,
ਹਾਂਜੀ, ਇੰਨੇ ਅਮੀਰ ਤੇ ਹੈਗੇ ਨਹੀਂ ਹੈ।
ਹੁਣ ਤੇਰੇ ਦਾ ਪੱਛ ਤਾਂ ਤੇਰੇ ਵੀ ਪਈ ਹੋਈ ਆ।
ਇਹਦੇ ਵੀ ਪੱਛ ਪੈ ਗਈ, ਤੁਹਾਡੇ ਖਾਨਦਾਨ ਚ ਹੀ ਹੈ। ਪਹਿਲਾਂ ਭਾਪੇ ਨੂੰ, ਹੁਣ ਤੈਨੂੰ ਹੋ ਗਈ ਆ।
ਚਲੋ।
ਹੈਂ
ਪਾਪਾ ਵੀ ਆਹੀ ਕੋ ਕਰਦਾ ਸੀ?
ਤੇ ਤਾਂ ਹੀ ਆਹ ਕੰਮ ਕਰਨੇ ਆ।
ਨਹੀਂ ਉਹ ਚੱਲ ਮਜ਼ਾਕ ਨਾ ਮਜ਼ਾਕ ਰਹਿ ਗਿਆ।
ਤੂੰ ਗੱਲ ਸੁਣ ਲੈ ਮੇਰੀ
ਹੁਣ ਮੇਰੀ ਗੱਲ ਦਾ ਜਵਾਬ ਦੇ ਜਿਹੜੀ ਮੈਂ ਤੈਨੂੰ ਕਹੂੰ। ਤੇਰੇ ਕੋਲ ਤਿੰਨ ਰਸਤੇ ਨੇ। ਜਾਂ ਤਾਂ ਅਸੀਂ ਤੇਰੇ ਤੇ ਪਵਾ ਦਿੰਦੇ ਆ ਪਰਚੇ, ਇੱਕ ਤਾਂ ਬਣਦਾ ਤੇਰੇ ਤੇ ਪਬਲਿਕ ਅਬਿਊਜ਼ ਦਾ, ਤੂੰ ਲੋਕਾਂ ਦਾ ਸ਼ੋਸ਼ਣ ਕਰਦਾ, ਲੋਕਾਂ ਨੂੰ ਜਿਹੜਾ ਤੰਗ ਕਰਦਾ।
ਹਾਂਜੀ। ਹਾਂਜੀ। ਹਾਂਜੀ।
ਦੂਜਾ ਤੇਰੇ ਤੇ ਬਣਦਾ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ 295 ਦਾ ਪਰਚਾ, ਠੀਕ ਆ।
ਹਾਂਜੀ।
ਇੱਕ ਤੇਰੇ ਤੇ ਟ੍ਰੈਫਿਕ 'ਚ ਵਿਘਨ ਪਾਉਣ ਦਾ ਪਰਚਾ ਬਣਦਾ। ਤਿੰਨ ਪਰਚੇ ਬਣਦੇ ਨੇ। ਜ਼ਿਆਦਾ ਤੇਰੇ ਤੇ ਪਰਚੇ ਪਵਾ ਕੇ ਤੈਨੂੰ ਭੇਜ ਦਿੰਦੇ ਆ ਸਰਕਾਰੀ ਘਰ। ਦੂਜਾ ਰਸਤਾ ਵੀ ਇੱਥੋਂ ਛੱਡ ਜਾ, ਬਹੁਤ ਦੂਰ ਚਲੇ ਜਾ, ਬਹੁਤ ਦੂਰ ਅੰਮ੍ਰਿਤਸਰ ਸਾਹਿਬ ਤੋਂ, ਕਿਸੇ ਵੀ ਗੁਰੂ ਘਰ 'ਚ ਭੀਖ ਮੰਗਦਾ ਨਾ ਦਿਖੇ।
ਠੀਕ।
ਸਾਡਾ ਸਰਕਲ ਪੂਰੇ punjab 'ਚ ਆ, ਜਿੱਥੇ ਵੀ ਗੁਰੂ ਘਰ ਨੇ ਆ। ਤੈਨੂੰ ਮੈਂ ਦਿਖਾ ਦਿੰਦਾ, ਮੈਨੂੰ ਪੂਰੇ punjab 'ਚੋਂ ਮੈਸੇਜ ਆਉਂਦੇ ਨੇ ਸਾਰੇ।
ਵੀਰ ਜੀ,
ਤੂੰ ਤੰਦਰੁਸਤ ਆ?
ਤੇ ਹੋਰ
ਨਹੀਂ ਭਾਜੀ ਆ
ਇੱਕ ਮਿੰਟ ਵੀਰੇ, ਮਾੜੀ ਗੱਲ ਪੂਰੀ ਕਰ।
ਤੈਨੂੰ ਕੋਈ ਕੰਮ ਦਵਾਈਏ?
ਦੱਸ, ਜਾਂ ਫਿਰ ਇਹ ਤੈਨੂੰ ਕੰਮ ਦਵਾ ਦਿੰਦੇ ਨੇ, ਜੇ ਨਹੀਂ ਆ ਇੱਕ ਮਿੰਟ ਮੇਰੀ ਗੱਲ ਸੁਣ ਲੈ।
ਲੱਤ ਟੁੱਟੀ ਹੈ ਮੇਰੀ ਬਸ ਇੰਨਾ ਵੀ। ਲੱਤ ਟੁੱਟੀ, ਹਾਂਜੀ ਕੰਮ ਦਵਾ ਦਿਓ, ਆਹ ਵੇਖ ਲਓ।
ਤੂੰ ਆਪਦੀ ਕਿਰਤ ਕਮਾਈ ਕਰ ਮੇਰਾ ਵੀਰ।
ਓ ਹੀਰੋ ਹੀਰੋ ਹੀਰੋ, ਮੇਰੀ ਗੱਲ ਸੁਣ, ਜਾਂ ਤੈਨੂੰ ਆਸ਼ਰਮ ਭੇਜ ਦਿੰਦੇ ਜੇ ਨਹੀਂ ਮਿਹਨਤ ਕਰ ਸਕਦਾ।
ਹਾਂਜੀ। ਨਹੀਂ ਨਹੀਂ, ਮਤਲਬ ਹੌਲਾ ਕੰਮ ਮੈਂ ਕਰ ਸਕਦਾ ਕੋਈ,
ਫਿਰ ਦੱਸ ਆ ਭਾਜੀ ਹੁਣੀ ਕਹਿੰਦੇ ਨੇ ਤੈਨੂੰ ਮਿਹਨਤ ਕਰਨ
ਉਹੀ ਨਾ
ਕਿਉਂ
ਲਾ ਦਿੰਦੇ,
ਭਾਰਾ ਨਹੀਂ ਹੋਣਾ।
ਕਿਉਂ ਬਾਹਰਾ
ਲੈ ਭਾਜੀ ਤੁਸੀਂ ਤੇ ਮਜ਼ਾਕ ਕਰਦੇ ਦੱਸੋ।
ਕੰਪਿਊਟਰ ਤੇ ਰੱਖ ਦਿੰਦੇ ਆ, ਕੰਪਿਊਟਰ ਤੇ ਲਵਾ ਦਈਏ, ਕੰਪਿਊਟਰ
ਤੇ ਫਿਰ ਤੈਨੂੰ ਕਿਹਾ ਉੱਥੇ ਘਲਾ ਦਈਏ
ਨਹੀਂ ਕੋਈ ਬੈਟਰੀ ਬੂਟਰੀ ਜਾਂ ਚਲਾਉਣ ਨੂੰ
ਤੇ
ਬੈਟਰੀ।
ਦੱਸੋ।
ਉਹ ਈ ਰਿਕਸ਼ਾ ਜਾ।
ਆਟੋ ਕੈਮ
ਬੈਟਰੀਆਂ ਖੋਲਣ ਦਾ ਕਹਿੰਦਾ ਕੰਮ
ਹਾਂਜੀ।
ਸਾਲਿਆ ਤੂੰ ਟੀਕਾ ਲਾ ਕੇ ਤੇ ਸਾਰਿਆਂ ਨੂੰ ਮੂੰਹ ਤੇ ਮਾਰਿਆ ਵੇ।
ਕੋਈ ਦਿਨ ਲੈ ਵੇਖ ਲਓ ਭਾਜੀ, ਇਸ ਤਰ੍ਹਾਂ ਕਰਦੇ ਗਾੜੀ ਮਜ਼ਾਕ ਕਰਦੇ ਦੱਸੋ।
ਟੀਕੇ ਲਾਉਂਦਾ ਭਾਜੀ ਇਹ ਤੇ ਲਾਉਂਦਾ ਨਹੀਂ, ਲੈਟਰ ਵੀ ਤੇਰੇ ਨਿਕਲਿਆ, ਨਸ਼ੇ ਕਰਦਾ ਤੂੰ।
ਨਸ਼ੇ ਕਰਦਾ। ਤੁਸੀਂ ਕਿਹੜਾ ਤੁਸੀਂ ਚਾਹੁੰਦੇ ਹੋ ਕੰਮ, ਕੀ ਕਰਨਾ ਦੇਣਾ ਤੁਸੀਂ?
ਮੈਂ ਤਾਂ ਕਹਿੰਦਾ ਕਿ ਜੇ ਤੂੰ ਤੰਦਰੁਸਤ ਮੇਰਾ ਵੀਰ, ਤੇ ਇੱਥੇ ਤੇਰੇ ਨਾਲ ਹਰਪ੍ਰੀਤ ਨਾਲ ਪੈਪਸੀਆਂ ਦੀ ਕਰ ਲਾ ਨਾ ਕੰਪਨੀ ਤੇ ਗੱਲ। ਆਪਣੇ ਬੰਦਾ
ਪਹਿਲਾਂ ਤੈਨੂੰ ਇਲਾਜ ਕਰਾ ਦਿੰਦੇ ਆ,
ਚਲ ਆ ਜਾਓ ਭਾਜੀ, ਤੰਦਰੁਸਤ ਡਾਲੇ ਉਹ ਮੈਂ ਚੁੱਕ ਲੂੰਗਾ।
ਆਹ ਡਾਲਿਆਂ ਦੀ ਗੱਡੀ ਵਧੀਆ ਰਮਾਨ ਨਾਲ ਉੱਥੇ ਲੱਗ ਜਾ,
ਹਾਂਜੀ ਉਹ ਚੁੱਕ ਲੂੰ।
ਕਰ ਲੇਗਾ?
300 ਰੁਪਈਆ ਦਿਹਾੜੀ ਆ।
ਚਲ ਆ ਜਾਓ ਭਾਜੀ, ਕਰਾ ਦਿਓ ਗੱਲ, ਕਰਾ ਦਿਓ।
ਚੱਲ ਆ ਜੋ ਨਹੀਂ, ਚਲੋ ਭਾਜੀ ਕਹੇ ਤੂੰ ਲੈ
ਚਲੋ
ਬੱਬੀ ਭਾਈ ਨਾਲ ਗੱਲ ਕਰੀ ਇੱਥੇ,
ਕੇ ਜਾਣਾ ਉਹਨਾਂ ਨੂੰ, ਤੂੰ ਲੈ ਕੇ ਜਾਣਾ ਉਹਨਾਂ ਨੂੰ।
ਹਾਂਜੀ। ਹਾਂਜੀ।
ਬੱਬੀ ਭਾਈ ਨੀ ਗੀ, ਤੈਨੂੰ ਕੱਲੇ ਕੱਲੇ ਦਾ ਪਤਾ ਵਾ ਆ ਪੈਪਸੀ
ਹੱਸਣ ਦੇ ਆ।
ਨਹੀਂ ਮੈਨੂੰ ਇੰਨਾ ਨਹੀਂ, ਇਹਨਾਂ ਦਾ ਨਹੀਂ ਪਤਾ ਭਾਜੀ ਐਵੇਂ ਤਾਂ।
ਵਾਲੇ। ਇਹਨੇ ਕਰਦਾ ਰਿਹਾ ਕੰਮ ਯਾਰ ਪਹਿਲਾਂ।
ਦੱਸ ਹੋਰ ਦੱਸ, ਤੈਨੂੰ ਹੁਣ ਸਹੀ ਰਾਹ ਪਾਉਂਦੇ, ਪਰ ਗੱਲ ਇਮਾਨਦਾਰੀ ਨਾਲ ਕਰੀ ਵੀਰੇ, ਇਹ ਗੱਲ ਨਾ ਹੋਵੇ ਵੀ ਕੱਲ੍ਹ ਨੂੰ ਸਾਨੂੰ ਲਾਂਭਾ ਹਨਾ।
ਹਾਂਜੀ।
ਆਹੋ ਉੱਥੇ ਡਾਲਾ ਹੀ ਗਾਇਬ ਕਰੇ ਨਾਲ ਵਿਚਾਰੇ ਦਾ। ਨਹੀਂ ਨਹੀਂ ਹੁੰਦਾ ਹੀ ਆ ਗਏ ਇਹ, ਉਹ ਗੱਡੀ ਲਾਉਣ ਡਿਆਂ ਤੇ ਆਖੇ ਕੋਈ ਨਹੀਂ ਇੱਧਰ
ਆਹੋ।
ਡਾਲਾ ਗਿਆ
ਪਾਸੇ ਚੁਕਾ ਦਈਏ। ਇਹ ਦਾ ਜਿਹੜਾ ਨਸ਼ਾ ਕਰਦਾ ਕਿ ਤਾਂ 1 ਮਿੰਟ ਦਾ ਇਤਬਾਰ ਨਹੀਂ ਭਾਜੀ, ਜੋ ਮਰਜ਼ੀ ਤੁਸੀਂ ਕਹੋ।
ਤੁਸੀਂ ਭਾਜੀ ਗੱਡੀ ਦੀ ਸੁੱਖ ਕਰੋ, ਤੁਸੀਂ ਡਾਲਿਆਂ ਦੀ ਗੱਲ ਕਰਦੇ ਹੋ, ਕੋਈ ਗੱਡੀ ਉਹ ਗਾਇਬ ਕੀਤੀ ਹੋਵੇ ਉੱਥੋਂ,
ਚਲੋ ਭਲਾ ਹੋਵੇ ਤਾਂ ਵੀ ਸਤਨਾਮ ਵਾਹਿਗੁਰੂ ਜੀ। ਨਹੀਂ
ਉਹ ਵੀ ਤਾਂ ਹੀ ਆਖਦਾ ਵੀ ਕਿੰਨੀ ਛੋਟੀ ਜਿਹੀ ਗੱਲ ਕਰਤੀ ਵੀ ਡਾਲੇ ਦੀ ਹੈ।
ਸਾਰਾ ਇਹਨੂੰ ਪਤਾ ਹੈ ਖਚਰਾ ਆਈ ਹੈ। ਵੇਖੇ ਜੀ, ਵੇਖ ਲਓ ਭਾਜੀ ਓਦਾਂ ਕਿਉਂ ਨਹੀਂ
ਕਚਰੇ ਦੀ ਨਹੀਂ ਗੱਲ ਭਾਜੀ, ਦੱਸੋ ਹੈਗਾ ਮੈਂ ਸੋਫੀ ਹੁਣ ਤੇ ਮੈਂ ਲਾਉਂਦਾ ਨਹੀਂ ਤੇ ਦੱਸੋ ਪਹਿਲਾਂ ਲਾਉਣਾ।
ਹੈਗਾ ਹੁਣ ਮੈਂ ਸੌਂ ਵੀ ਆ, ਗੱਲ ਤੇ ਵੇਖੋ ਕਿਹੜੀ ਕੰਦਿਆ।
ਹਾਂਜੀ। ਜਦੋਂ ਲੈ ਭਾਜੀ ਜਦੋਂ ਲਾਈਦਾ ਸੀ ਲਾਈਦਾ ਸੀ, ਜਦੋਂ ਹੁਣ
ਹੁਣ ਸੋਫੀਆਂ
ਚੱਲ ਛੱਡ ਯਾਰ,
ਨਹੀਂ
ਅੱਖਾਂ ਸਾਲਿਆ
ਤੂੰ ਗੱਲ ਸੁਣ,
ਲੱਗਦੇ
ਕਿਤਨਾ ਕੱਢਦਾ, ਕਿਹੜੀਆਂ ਕਿਹੜੀਆਂ
ਉਹ ਗੱਲ ਸੁਣ, ਸਾਡੀ
ਹਾਂ।
ਬਰੰਟੇ ਜਿਹੜੀਆਂ ਅੱਖਾਂ ਕੱਢਦਾ।
ਤੇਰੇ ਨਾਲ ਭਰਾਵਾ ਕੋਈ ਦੁਸ਼ਮਣੀ ਨਹੀਂ ਹੈਗੀ।
ਵੇਖੋ ਸ਼ਕੀਨ ਲੰਮੇ ਪੈ ਜਾਣਾ ਮੈਂ ਤੁਹਾਨੂੰ
ਗੱਲ ਜਿਹੜੀ ਆ ਸਾਡੀ ਦੁਸ਼ਮਣੀ ਆ ਵੀ ਗੁਰੂ, ਉਹ ਮਾਮਾ ਇੱਧਰ ਗੱਲ ਸੁਣ ਲੈ, ਇੱਧਰ ਪਹਿਲਾਂ ਮੇਰੀ ਗੱਲ ਸੁਣ ਲੈ।
ਉਹ ਨਹੀਂ ਆ ਵੀਰ ਤੇ ਐਂ ਕਰਦੇ ਜਿਵੇਂ ਪਤਾ ਨਹੀਂ ਮੈਂ ਦੇਣਾ ਹੁੰਦਾ ਕੁੱਖ।
ਸਾਡੀ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ, ਨਾ ਮੈਂ ਤੈਨੂੰ ਅੱਜ ਤੋਂ ਪਹਿਲਾਂ ਮੈਂ ਤੈਨੂੰ ਦੇਖਿਆ, ਤੇਰੀ ਵੀਡੀਓ ਜ਼ਰੂਰ ਸਾਡੇ ਕੋਲ ਆਈ ਆ, ਨਾ ਤੂੰ ਮੈਨੂੰ ਦੇਖਿਆ ਹੋਣਾ, ਠੀਕ ਆ।
ਹਾਂਜੀ।
ਗੱਲ ਇਹ ਆ ਵੀ ਜਿਹੜਾ ਗੁਰੂ ਘਰਾਂ ਦਾ ਮਾਹੌਲ ਖਰਾਬ ਹੁੰਦਾ, ਹੁਣ ਪੂਰੀ ਦੁਨੀਆ ਤੋਂ ਸੰਗਤ ਆਉਂਦੀ ਆ, ਠੀਕ ਆ, ਉਹਨਾਂ ਮੂਹਰੇ ਪੰਜਾਬ ਦੀ ਕੀ ਇਮੇਜ ਬਣਦੀ ਆ।
ਹਾਂਜੀ।
ਅਗਲਾ ਕਹਿੰਦਾ ਪਤਾ ਨਹੀਂ ਸਾਲੀ ਭੁੱਖ ਮਰੀ ਹੋਈ ਆ ਉਰੇ। ਮੇਰੇ ਦੋਸਤ ਦਾ ਯਾਰ ਦੋਸਤ ਗਾਂ ਗੋਰਾ ਉਰੋਂ ਗਿਆ, ਕਹਿੰਦਾ ਵੀਰੇ ਬਹੁਤ ਵਧੀਆ ਬਣਿਆ ਹੋਇਆ ਤੁਹਾਡਾ ਹੈਰੀਟੇਜ ਸਟਰੀਟ, ਕਹਿੰਦਾ ਬਹੁਤ ਵਧੀਆ ਆਨੰਦ ਆ ਗਿਆ, ਕਹਿੰਦਾ ਸਾਡੇ ਵੀ ਨਹੀਂ ਹੈਗੀ ਇਹ ਜੀ, ਕਹਿੰਦਾ ਪਰ ਸਾਲੀ ਤੁਹਾਡੇ ਭੁੱਖ ਮਰੀ ਬਹੁਤ ਆ। ਹੁਣ ਇਹ ਗੱਲ ਕਹੀ ਆ ਬੰਦੇ ਨੇ, ਮੈਂ ਮਜ਼ਾਕ ਨਹੀਂ, ਦੋ ਵੇਲੇ ਲੱਗਦੇ ਨੇ ਮੱਥੇ।
ਹੁਣ ਕੋਈ ਯੂਪੀ ਬਿਹਾਰ ਦਾ ਹੋਵੇ ਤੇ ਆਪਾਂ ਕਹੀਏ ਵੀ ਤੂੰ ਆਪਣਾ punjabi ਭਰਾ ਵਾ, punjabi ਆ ਨਾ, ਕੋਈ ਯੂਪੀ ਬਿਹਾਰ ਦਾ ਆਣ ਕੇ ਕਵੇ, ਉਹਨੂੰ ਕਵੇ ਵੀ ਬੰਦਾ
ਹਾਂ। ਹਾਂਜੀ। ਹਾਂਜੀ। ਹਾਂਜੀ।
ਭਾਜੀ ਭੁੱਖ ਮਰੀ ਹੋਈ ਆ
ਤੇ ਤੂੰ ਹੁਣ ਮੇਰਾ ਵੀਰ ਆਪਦਾ ਕੰਮ ਕਰ ਕਰ, ਕੀ ਲੈਣਾ ਵਾ,
ਭਾਜੀ।
ਠੀਕ।
ਨਾਲੇ ਕੀ ਕਿਸੇ ਦਾ ਮਜ਼ਾਕ ਬਣਨਾ ਭੈ ਜੋ ਕੀ ਮਜ਼ਾਲ ਕਿਸੇ ਦੀ ਕੋਈ ਗੱਲ ਕਹਿ ਜੇ।
ਭਾਜੀ ਆ
ਹਾਂ
ਆਪਣੇ ਜਣ ਖਪਾ ਦਾ ਕਰ ਕਿ ਆਪਣੀ ਭੈ ਜੋ ਕਿਰਤ ਕਮਾਈ ਕਰ, ਕੀ ਪਤਾ ਕਿ ਮੈਂ ਆਪਦੀ ਦਿਹਾੜੀ ਕਰਦਾ।
6-700 ਰੁਪਇਆ ਨਿਕਲ ਆਇਆ ਕੋ।
punjabi ਬੰਦਾ ਤੂੰ ਯਾਰ, ਕੋਈ ਆਓ ਜਿਵੇਂ ਵੀਰ ਨੇ ਕਿਹਾ ਵੀ ਹੋਰਾਂ ਨੂੰ ਤਾਂ ਅਸੀਂ ਸਮਝਾਈਏ ਜਿਹਨਾਂ ਨੂੰ ਨਹੀਂ ਮਰਿਆਦਾ ਪਤਾ।
ਗੱਲ ਸਹੀ ਆ।
ਮਜਬੀ ਸਿੰਘਾਂ ਦਾ ਮੁੰਡਾ ਹੀ ਆ ਤੂੰ।
ਹਾਂਜੀ ਹਾਂਜੀ।
ਤੇ ਰੰਗਰੇਟੇ ਗੁਰੂ ਕੇ ਬੇਟੇ।
ਹਾਂਜੀ।
ਤੇ ਭਲਾ ਤੂੰ ਕੇਸਾਧਾਰੀ ਨਹੀਂ ਆ।
ਚਲੋ ਉਹ ਵੀ ਮਹਾਰਾਜ ਕਿਰਪਾ ਕਰਨਗੇ।
ਹੈਂ? ਤੇ ਬਸ ਮੇਰਾ ਵੀਰ ਤੂੰ ਉਧਰਲੀ ਲਾਈਨ ਵਾਲਾ।
ਠੀਕ ਹੈ ਭਾਜੀ।
ਬਾਕੀ ਜਿਹੜੇ ਨਸ਼ੇ ਪੱਤੇ ਆ ਇੱਥੇ ਭੈਣ ਲੋਕ ਸਭ ਕੁਝ ਹੋ ਜਾਂਦਾ।
ਛਡਵਾ ਦਿੰਦੇ ਆ ਉਹ ਵੀ ਤੇਰਾ, ਉਹ ਅਸੀਂ ਪ੍ਰਬੰਧ ਕਰ ਦਿੰਦੇ ਆ ਇਹਦਾ ਨਸ਼ੇ ਛਡਵਾਉਣ ਦਾ, ਉਰੇ
ਠੀਕ।
ਤੇ ਜਿਹੜਾ ਘਰ ਘੁਰ ਵਾ ਲੋਕਾਂ ਦੇ ਭੈਣ 30-30 ਕਿੱਲੇ ਮੇਰੇ ਅੱਖੀਂ ਵੇਖਣ ਦੇ ਆ, ਚਿੱਟੇ 'ਚ ਵੇਖ ਗਏ।
ਅਸੀਂ ਸੰਸਥਾ ਨੂੰ ਕਹਿ ਦਿੰਦੇ ਹਾਂ।
ਵੇਖ ਗਏ ਆ।
ਵਿਕ ਜਾਂਦੇ ਨੇ, ਵਿਕ ਜਾਂਦੇ,
ਨਹੀਂ ਵੇਖ ਜਾਂਦੇ, ਵੇਖ ਜਾਂਦੇ ਭਾਈ, ਹਾਂਜੀ।
ਆ ਘਰ ਘੁਰ ਦਾ ਇੱਕ ਨਾਰਮਲ ਗੱਲ ਆ, ਵੇਖ ਵੁਕ ਜਾਣਾ ਨਸ਼ੇ ਦੇ ਵਿੱਚ ਵੇਖ ਗਿਆ।
ਵਿਕ ਗਿਆ, ਵਿਕ ਗਿਆ, ਵਿਕ ਗਿਆ।
ਉਹ ਮੈਨੂੰ ਦੱਸਣ ਦੇ, ਮੈਂ ਪਿੱਛੇ ਸੁਣਦਿਆਂ ਗੱਲਾਂ।
ਭਾਜੀ ਅਸਲ 'ਚ ਨਾ ਗੱਲ ਪਤਾ ਕੀ ਆ, ਤੁਸੀਂ ਮਿਹਨਤ ਦੀ ਗੱਲ ਕਰਦੇ ਜੇ, ਜਿਹੜਾ ਬੰਦਾ ਨਸ਼ਾ ਕਰਦਾ ਨਾ ਉਹ ਕੰਮ ਲਈ ਉਹਦਾ ਧਿਆਨ ਹੀ ਨਹੀਂ ਜੀ। ਪਿੰਡਾਂ 'ਚ ਕੀ ਬਣ ਡਿਆ ਹੁਣ, ਇਹੋ ਕੰਮ ਪਿੰਡਾਂ 'ਚ ਵੀ
ਚਲੋ ਭਾਜੀ ਵਧੀਆ ਪਹਿਲ ਕਰ ਰਹੇ ਨੇ, ਜੇ ਲੱਗ ਜਾਵੇ ਤਾਂ ਵਧੀਆ ਗੱਲ ਆ, ਨਹੀਂ ਅਸੀਂ ਤਾਂ ਫੇਰ ਹੈਗੇ ਆ,
ਲੱਗ ਜੇ ਇਹਨੂੰ ਪੁੱਛੋ।
ਭਾਜੀ ਤੇ ਗੱਲ ਕਰਾ ਦਿਓ।
ਅਸੀਂ ਤਾਂ ਫੇਰ ਆ ਜਾਣਾ ਜੇ ਨਹੀਂ ਕਰੂਗਾ। ਅਸੀਂ ਤਾਂ ਇਹੀ ਕੰਮ ਨੂੰ ਲੱਗੇ ਹੋਏ ਆ ਹੁਣ, ਠੀਕ ਆ।
ਆ ਗੱਲ ਸਹੀ ਆ।
ਅਸੀਂ ਮਰਿਆਦਾ ਨਹੀਂ ਖਰਾਬ ਹੋਣ ਦੇਣੀ।
ਹਾਂਜੀ।
ਅਸੀਂ ਅੱਜ ਨਹੀਂ 2 ਮਹੀਨੇ ਨੂੰ ਫੇਰ ਕਿਤੇ ਨਾ ਕਿਤੇ ਟੱਕਰ ਜੇਗਾ, ਜੇ ਕੰਮ ਲੱਗ ਜੇਗਾ ਤੈਨੂੰ ਵੀਰ ਵਧੀਆ, ਤੈਨੂੰ ਰਸਤੇ ਪਾਉਣ ਲੱਗਿਆ ਪੈ ਜਾ, ਵਧੀਆ ਰਹੇਗਾ।
ਨਹੀਂ, ਉਹ ਚੱਲਿਆ ਮੈਂ ਭਾਜੀ। ਹਾਂਜੀ। ਨਹੀਂ ਚੱਲਿਆ ਭਾਜੀ, ਨਹੀਂ ਚੱਲਿਆ।
ਤੇ ਹੁਣ ਜਿੱਦਣ ਟੱਕਰ ਗਿਓ ਤੂੰ ਆਂਦਾ ਟੁੱਟੀ ਆ, ਤੇ ਜੇ ਟੁੱਟੀ ਨਹੀਂ ਫਿਰ ਦੋਵੇਂ ਤੋੜ ਦੇਣੀਆਂ ਈ।
ਠੀਕ ਹੈ ਭਾ।
ਗੱਲ ਪਤਾ ਕੀ ਆ ਵੀਰੇ, ਬੇਇੱਜ਼ਤੀ ਹੁੰਦੀ ਆ, ਨਾਲੇ ਆਪਣੇ ਮਰਿਆਦਾ ਹੀ ਨਹੀਂ ਹੈਗੀ ਗੁਰੂ ਘਰ ਦੀ।
ਇੱਥੇ ਨਹੀਂ ਦੇਖਣਾ ਚਾਹੀਦਾ ਤੂੰ ਆ ਇੱਥੇ ਬੈਠਾ।
ਕਿਹੜੇ ਗੁਰੂ ਸਾਹਿਬ ਨੇ ਆਪਣੇ ਭੀਖ ਦੇਣ ਨੂੰ ਕਿਹਾ, ਨਾਮ ਜਪਣ ਕਿਰਤ ਕਰਨ ਵੰਡ ਛਕਣ ਨੂੰ ਕਿਹਾ।
ਨਾਲੇ
ਲੰਗਰ 24 ਘੰਟੇ ਚੱਲਦਾ ਨਹੀਂ ਚੱਲਦਾ?
ਹਾਂਜੀ।
ਹੁਣ ਆਪਾਂ ਦੇਖੀਏ।
तो मैं आपको बहुत फॉलो करता हूँ, मैं Madhya Pradesh से हूँ।
Thank you, thank you. ਅੱਛਾ ਜੀ,
मेरे फेसबुक में आप बहुत आते हैं, मैं देख के खुश हो गया।
thank you ਜੀ, thank you.
यार भाई साहब अमेरिका के हैं, दारा सिंह जी, मैं संगत लेके आया हूँ मध्य प्रदेश से, एक बार गल कर लो।
ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਕੋਈ ਨਹੀਂ। ਹੈਲੋ ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
तुसी मेरा नंबर ले लो, जितने भी लगेगा बंदे मैं ला के दूंगा इधर।
ਹਾਂ ਚਲੋ ਮਹਾਰਾਜ ਕਿਰਪਾ ਕਰਨ ਜੀ, ਮਹਾਰਾਜ ਕਿਰਪਾ ਕਰਨ ਜੀ। ਸਹੀ ਗੱਲ ਹੈ। ਹਾਂ ਹਾਂ, ਤੇ ਤੁਹਾਡੇ ਨਾਲ ਵੀ ਮੈਂ ਗੱਲ ਕਰਦਾ ਬਾਅਦ ਚ, ਹਜੇ ਥੋੜ੍ਹੀ ਜਿਹੀ ਇੱਕ ਕਰ ਰਹੇ ਹਾਂ ਕਾਰਵਾਈ ਜੀ, ਅਸੀਂ ਉਹ ਵੀ ਪੂਰੀ ਕਰ ਦਈਏ।
ਨਸੂਰ ਪੈਂਦਾ ਨਾ ਪੈਸੇ ਮੰਗਦੇ ਮੰਗਦੇ ਆ ਗਏ, ਮੈਂ ਹੀ ਬੈਠਾ ਪੈਸੇ ਦਿਓ। ਮੈਂ ਕਾਹਦੇ ਪੈਸੇ ਦਈਏ, ਮੈਂ ਤੈਨੂੰ ਦੁੱਕੀ ਨਹੀਂ ਦੇਣੀ ਇੱਕ ਵੀ।
ਹਾਂ ਹਾਂ ਹਾਂ, ਮੈਂ ਤੁਹਾਨੂੰ ਕਰਦਾ ਮੈਸੇਜ ਇਹਨਾਂ ਤੋਂ ਨੰਬਰ ਲੈ ਕੇ ਹੁਣੇ ਪਹਿਲਾਂ।
ਮੈਂ ਕਿਹਾ ਤੁਹਾਨੂੰ ਤੇ ਆਰਡਰ ਹੀ ਨਹੀਂ ਬੱਸ 'ਚ ਚੜ੍ਹਨ ਦਾ, ਤੂੰ ਕਿਉਂ ਚੜੀ ਆ? ਹੈਂ, ਮੈਂ ਕੱਪੜੇ ਤਾਰ ਕੇ ਵਿਖਾ ਦੂੰ, ਮੈਂ ਕੀ ਵੇਖਣਾ ਤੇਰਾ, ਮੈਂ ਤੇਰਾ ਇੱਥੇ ਕੰਮ ਹੀ ਨਹੀਂ ਕੋਈ।
बाबा एक मिनट नंबर ले लो, फिर मैं आपको लगा रहा हूँ। आप मेरे को आईडी वीडियो भेजा करो, मैं आपको फॉलो कर
ਆਪਣੇ ਲੋਕਾਂ ਨੇ ਭੂਏ ਚੜਾ ਲਿਆ ਇਹਨਾਂ ਨੂੰ,
हाँ हाँ हाँ,
करके आपको
ਦੇ ਦਿਓ ਜੀ, ਦੇ ਦਿਓ ਜੀ।
आप पहले इनका
फेसबुक में दे
ਇਹ ਨਾ ਇਹ ਦੂਜਾ ਸਰਾਹ ਜੋ ਮਰਜ਼ੀ ਦੇ ਦੇ, ਭੈਣ ਚੋਦੇ ਸਰਾਫ ਦੇਣ ਵਾਲੇ ਵੱਡੇ ਜੇ ਹੁੰਦੇ ਤੇ ਭੈਣ ਚੋਦ ਇਹਨਾਂ ਦੀ ਆਪਦੀ ਲੁੱਲੀ ਨਾ ਲੱਗ ਜਾਂਦੀ ਸਾਲੇ ਨਾ ਹੁਣ ਤੇ
बता दो और अपना भी बता दो।
ये नंबर ले
ਖੋਤੀਆਂ ਦੇ। ਲੋਕੀ ਆਪਣੇ ਡਰਦੇ ਆ, ਬੀਬੀਆਂ ਐਵੇਂ ਕਰੀ ਜਾਂਦੀਆਂ, ਨਹੀਂ ਨਹੀਂ ਇਹ ਤੇ ਸਰਾਫ ਦੇ ਜਾਂਦੇ ਨੇ, ਸਰਾਫ ਸਵਾਹ ਦੇ ਜਾਂਦੇ, ਮਾਰ ਮਾਰ ਚਪੇੜਾ ਮੂੰਹ ਲਾਲ ਕਰਦੇ ਸਾਲੇ ਸਰਾਫ ਦੇ ਨਾਲ।
ਹਾਂ, ਇਹੀ ਤਾਂ ਗੱਲ ਅਸੀਂ ਕਰ।
ਮੈਂ ਨਹੀਂ ਡਰਦਾ ਡਰਦਾ ਦਾ, ਆਵੇ ਗੁਰੂ ਰਾਮਦਾਸ ਬੈਠਾ ਤੈਨੂੰ ਤਾਂ ਕੌਣ ਆ? ਇਹਨਾਂ ਜਿਹੜੇ ਪਖੰਡੀਆਂ ਇਹਨਾਂ ਕੋਲ ਕੀ ਆ?
ਹਾਂ,
ਆ ਬੀਬੀਆਂ ਆਪਣੀਆਂ ਜਾ ਕੇ ਮੱਥਾ ਟੇਕੀ ਜਾਂਦੀਆਂ, ਬਾਬਾ ਜੀ ਮੇਰਾ ਮੁੰਡਾ ਹੈ, ਮੁੰਡਾ ਭੈਣ ਜੀ ਦਾ ਕੰਮ ਨਹੀਂ ਕਰਦਾ, ਮੁੰਡਾ ਕੀ ਆ? ਭੈਣ ਚੋਦ ਤੈਨੂੰ ਡੰਗਰ ਰੱਖਦੇ ਪੱਠੇ ਪਾਵੇ 10 ਡੰਗਰਾਂ ਨੂੰ, ਮੁੰਡਾ ਆਪੇ ਸੂਤਰ ਰਵੇ। ਸਹੀ ਗੱਲ ਆ। ਮੇਰਾ ਭਤੀਆ ਵਾ,
ਤੁਹਾਡਾ ਵੀ ਦੱਸ ਦਿਓ।
मेरा 88899।
ਸਾਡੇ ਕੋਲ 10 ਡੰਗਰ ਆ, ਕਦੀ ਕਿਤੇ ਪਿੰਡ ਨਹੀਂ ਗਿਆ ਘੁੰਮਣ।
ਸੁਰਤੀ ਨਹੀਂ ਟਿਕਾਣੇ ਆਉਂਦੀ। ਸਵੇਰੇ ਸਾਂਭੀ ਦੀਆਂ ਤੇ ਹੁਣ ਜਦੋਂ ਦੁਪਹਿਰਾਂ ਦੇ ਪੱਠੇ ਵੱਢ ਕੇ ਪਾਈਏ।
ਇੱਕ ਮਿੰਟ, ਪਹਿਲਾਂ ਇਹਨਾਂ ਦਾ ਨੰਬਰ ਫਿਰ ਮੈਂ ਭੁੱਲ ਜਾਣਾ ਬਾਅਦ ਚ।
ਹੈਂ, ਇਹ ਬੀਬੀਆਂ ਬਾਬਾ ਜੀ,
ਇਹਨਾਂ ਦਾ ਨਾਮ ਕੀ ਆ?
दारा सिंह।
ਬਾਬਾ ਆਂਦਾ ਕਿਰਪਾ ਹੋ ਜਾਣੀ ਆ,
ਦਾਰਾ ਸਿੰਘ, USA ਤੋਂ।
हाँ, USA।
5000 ਲੈ ਆਈ। ਉਹ ਭੈਣ ਚੋਦਾ ਸੌਦੇ ਨੂੰ ਭਾਵੇਂ ਨਾ ਦੇਵੇ ਤੇ ਉੱਥੋਂ ਪਤਾ ਨਹੀਂ ਕਿੱਥੇ ਲੈ ਜਾਂਦੀ ਕੱਢ ਕੇ। ਵੇਖਿਓ ਹੈਗੀਆਂ ਗੱਲਾਂ ਇਹ, ਆਪਣੇ ਲੋਕੀ ਗਲਤ ਰਸਤੇ ਤੇ ਜ਼ਿਆਦਾ ਚੱਲਣ ਡਏ ਆ।
Fresno।
ਬਿਲਕੁਲ ਵੀਰੇ, ਬਿਲਕੁਲ।
ਪਰ ਇਸ ਚੀਜ਼ ਨੂੰ ਉੱਤੇ ਕੋਈ ਚੀਜ਼ ਨਹੀਂ। ਮੈਂ ਤੇ ਆ ਇਹਨਾਂ ਤਲੀਆਂ ਤੇ ਪਰਤਾ ਕੇ ਵੇਖ ਲਿਆ ਵਾ। ਆ ਜੇ ਪਖੰਡੀਆਂ ਕੋ ਹੋਵੇ, ਜੇ ਪਖੰਡੀਆਂ, ਮੇਰੀ ਗੱਲ ਸੁਣ, ਇਹ ਪਤਾ ਕੀ ਆ, ਜੇ 100 ਬੁੱਢੀ ਗਈ ਆ ਤੇ ਭੈਣ ਚੋਦ 30
ਮੜਾ ਯਾਦ ਰਹਿ ਜਾਊਗਾ। ਤੁਹਾਡਾ ਕਿੰਨਾ ਜੀ?
88899,
ਨੂੰ ਤੇ ਮੁੰਡੇ ਜੰਮਣੇ ਹੀ ਆ।
888।
हाँ, 99 1।
ਸਾਰਿਆਂ ਨੂੰ ਕੁੜੀਆਂ ਦੀ ਭੈਣਾਂ। ਮੈਂ ਤੇ ਉੱਥੇ ਗਈ, ਬਾਬਾ ਜੀ ਨੇ ਮੇਰੇ ਸਿਰ ਤੇ ਹੱਥ ਰੱਖਿਆ,
ਤੁਹਾਡਾ ਕੀ ਸ਼ੁਭ ਨਾਮ ਆ?
ਗੋਪਾਲ ਸਿੰਘ।
ਮੈਨੂੰ ਤੇ ਮੁੰਡਾ ਦੇਤਾ, ਭੈਣੀ ਹੋਣੀ ਨਾ ਮੁੰਡਾ ਦੇਤਾ।
ਜੁੜਵਾ ਹੋ ਗਏ, ਦੋ ਦੋ ਇਕੱਠੇ ਹੋ ਜਾਂਦੇ ਕਿਤੇ, ਜੁੜੇ ਜੁੜੇ ਵੀ ਹੋ ਜਾਂਦੇ ਵਿੱਚ।
ਆਹੋ ਓਏ ਲੋਕਾਂ ਨੇ ਪਖੰਡਬਾਜ਼ ਚਲਾਇਆ ਵਾ।
ਮੈਂ ਤੁਹਾਨੂੰ ਮੈਸੇਜ ਕਰੂੰਗਾ, ਆਪਣੇ ਨਾ ਸਿੰਘ ਆ ਇੱਕ, ਉਹ ਤੁਹਾਡੀ ਇਹ ਕਰਨੀ ਚਾਹੁੰਦੇ ਮਦਦ, ਮੈਂ ਉਹਨਾਂ ਨਾਲ ਗੱਲ ਕਰਕੇ।
हाँ जी, मेरा आप ਮੈਸੇਜ ਕਰੋ, ਮੈਂ ਵਣਜਾਰੇ ਸਿੰਘ ਦੇ ਗਰੁੱਪ ਹੈਗਾ, ਉਹਦੇ ਵਿੱਚ ਪਾਵਾਂ ਕਰਾਂਗਾ ਤੇ ਫੇਸਬੁੱਕ 'ਤੇ।
ਹਾਂ, ਠੀਕ ਹੈ ਜੀ। ਤੁਸੀਂ ਕਿਹੜੀ ਜਗ੍ਹਾ ਤੋਂ?
ਮੈਂ ਮੱਧ ਪ੍ਰਦੇਸ਼, ਬੁਰਹਾਨਪੁਰ ਜ਼ਿਲ੍ਹਾ, ਜਿਹੜੇ ਹਜੂਰ ਸਾਹਿਬ ਜਾਤੇ ਨੇ
ਹੂੰ ਹੂੰ
ਹਾਂ,
ਉਹ ਨੇੜੇ, ਕਦੇ ਆਓ, ਦਰਸ਼ਨ ਦਿਓ, ਮੈਂ ਤਾਂ ਬਹੁਤ ਖੁਸ਼ੀ ਹੋਊਂਗਾ।
ਚੱਲ ਜੇ ਮਾਲਕ ਨੇ ਚਾਹਿਆ ਤੇ
ਜ਼ਰੂਰ ਆਓ ਇੱਕ ਆਧੀ ਵਾਰੀ ਸਾਡੇ ਪਿੰਡ ਤੇ।
ਨਹੀਂ ਨਹੀਂ, ਜ਼ਰੂਰ, ਆਪਾਂ ਸਿਕਲੀਗਰ ਸਿੰਘਾਂ ਲਈ ਕਰ ਰਹੇ
ਹਾਂ,
ਜੇ ਸਾਡਾ ਸੂਤਰ ਆ ਗਿਆ ਤੇ ਕੀਤਾ ਇਹਨੂੰ ਨਾ ਨਾਲ ਲੈ ਕੇ ਆਈਏ।
ਹਾਂ ਇੱਥੇ punjab 'ਚ ਬਸੋਂ ਕਰਾਉਣ ਦੇ ਲਈ ਨਾ,
ਬਿਲਕੁਲ ਜ਼ਰੂਰ ਹੋਣਾ ਚਾਹੀਦਾ।
ਇਹਨੂੰ ਉਹਨਾਂ ਨਹੀਂ, ਇਹਨੂੰ ਨਾ ਨਾਲ ਲੈ ਕੇ ਆਈਏ ਉੱਥੇ ਹੀ ਆ ਜਿਹੜਾ ਖਲੋਤਾ
ਕਿਉਂਕਿ ਇਹ ਸ਼ਹੀਦੀ ਦਿਹਾੜਿਆਂ 'ਚ ਤਾਂ ਆਉਂਦੇ ਨੇ ਕਈ।
ਲਿਆਓ ਇਹਨੂੰ ਨਾਲ ਲਿਆਓ।
ਆ ਵੀ ਦੱਸ ਹੁਣ ਉਹ ਕਿੱਧਰ ਗਿਆ ਵੀਰ?
ਨਾ ਮੁੜ ਕੇ ਇੱਧਰ ਨਾ ਇਹਨੂੰ ਉਹ ਚੱਲ ਗਿਆ ਵਾ, ਨਾ
ਚਲ ਗਏ ਵੀਰ। फोटो लेना है आपके साथ में।
ਉਹ ਤੈਨੂੰ ਦੱਸ ਕੇ ਗਏ ਨੇ ਕੁਛ?
ਇਹਨੂੰ ਪਤਾ ਲੱਗਿਆ ਵੀ ਕਿੱਧਰ ਨੂੰ ਜਾਣਾ ਮੁੜ ਕੇ।
ਹਾਂਜੀ, ਕਹਿੰਦੇ ਉੱਥੇ ਆ ਜਿਓ।
ਹੁਣ ਦੱਸ ਵੀ ਤੂੰ ਕੀ ਕਰਨਾ?
ਵੇਖ ਲਓ ਮਰਜ਼ੀ ਤੁਹਾਡੀ ਭਾਈ, ਜੋ ਕਹੋਗੇ ਸਹੀ ਆ ਤੁਸੀਂ।
ਮਰਜ਼ੀ ਸਹੀ ਤੇ
ਨਹੀਂ, ਜੇ ਤਾਂ ਤੂੰ ਉਹਨਾਂ ਨਾਲ ਕੰਮ ਕਰਨਾ ਚਾਹੁੰਦਾ ਤਾਂ ਦੱਸ ਦੇ, ਆਸ਼ਰਮ ਜਾਣਾ ਤਾਂ ਦੱਸ ਦੇ, ਸਰਕਾਰੀ ਕੋਠੀ ਜਾਣਾ ਤਾਂ ਦੱਸ ਦੇ।
ਨਹੀਂ, ਕੰਮ ਕਰ ਲੂੰਗਾ ਮੈਂ ਉਤਰੋਂ ਦਾ ਭਾਜੀ।
ਦੱਸ ਹੁਣ ਕਿੱਥੇ
ਆਹ ਸੇਵਾ ਜਾਂ ਲੰਗਰ 'ਚ ਪਾ ਦੇ ਜਾਂ ਗੋਲਕ 'ਚ ਪਾ ਦੇ।
ਇਹਨੇ ਥੋੜਾ ਪਾਉਣੀ ਆ
ਤੁਸੀਂ ਪਾਓ ਭਾਈ ਆਪੇ ਹੁਣ।
ਨਹੀਂ ਨਹੀਂ, ਤੁਸੀਂ ਆਪਣੇ ਸ਼ੁਭ ਹੱਥਾਂ ਨਾਲ, ਉਹ ਕੁਛ ਕੇ ਦਾ ਪਾਪ ਲੱਥ ਜੂਗਾ ਮਹਾ।
ਨਹੀਂ, ਤੁਸੀਂ ਪਾਓ ਹੁਣ।
ਇਹਨੂੰ ਫਿਰ ਨਾਲ ਖੜ ਕੇ ਇਹਨੇ ਤੇ
ਉਹ ਨਹੀਂ,
ਨਾਲ ਫੜ ਕੇ ਨਾ ਨਾ ਫੜਾਉਣ ਥੋੜੀ ਲੱਗਿਆ ਮੈਨੂੰ, ਫੜਾਉਣ ਥੋੜੀ ਲੱਗਿਆ, ਨਾਲ ਚੱਲਾਂਗੇ ਆਪਾਂ।
ਉੱਥੇ ਭੈਣ ਚੋ ਇਹਨੇ ਤੇ ਹੁਣੇ ਤੇਰੇ ਉੱਥੇ ਲੈ ਇਹਨੇ ਕਹਿਣਾ ਚੰਗੀ ਗੱਲ ਬਣੀ, ਕੋਰਟ ਚੋਂ ਵੀ ਕੱਢਦੇ ਪੈਸੇ ਕੱਢਣੀ ਕਿੰਨਾ ਨੇ।
ਇਹਨਾਂ ਨੂੰ ਫੜਾ ਦਿਓ, ਇਹਨਾਂ ਜਾਣਾ ਮੱਥਾ ਟੇਕਣ।
ਤੁਸੀਂ ਪਾ ਦਿਓ ਸੇਵਾ ਜਾਂਦੇ ਹੋਏ। ਨਾ ਨਾ, ਆਪਣੇ ਤੁਸੀਂ ਸਿੱਖੋ, ਚਲੋ ਇਹ ਵੀ ਮਾਨਤਾ ਨਹੀਂ ਇਹਨਾਂ ਦਾ।
ਤੁਸੀਂ ਜਾਣਾ ਅੰਦਰ, ਉਹ ਥੱਲੇ ਡੇਗ ਤੇ ਉਹ ਆਵੇ ਟਿਕ।
ਸਹੀ ਗੱਲ ਹੈ, ਵਧੀਆ ਗੱਲ ਕੀਤੀ। ਆਪਣੇ ਸਿਕਲੀਗਰ ਸਿੰਘ ਨੇ। ਹਾਂ, ਲੈ ਜਾਓ ਇੱਥੇ ਪਾ ਜਿਓ ਸੇਵਾ ਜਾਂਦੇ ਹੋਏ।
ਚੱਲ ਕੋਈ ਨੀ, ਤੂੰ ਗੋਲਕ ਚ ਪਾ ਲੈ ਕੇ ਰੱਬ ਦਾ ਨਾਂ ਤੇ ਉਹਨੂੰ ਕਹੀ ਇਹਨੂੰ ਵੀ ਮੱਤ ਬਖਸ਼ੇ ਥੋੜੀ ਬਹੁਤੀ ਮਾਲਕਾ ਕਿਤੇ।
ਆਹੋ, ਉਹਨਾਂ ਜਾਣਾ ਅੰਦਰ, ਉਹਨਾਂ ਮੱਥਾ ਟੇਕ ਦੇਣਾ।
ਨਹੀਂ ਸਹੀ ਗੱਲ ਆ, ਨਹੀਂ
ਨਹੀਂ, ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਨੇ ਇਹ।
पता है आपको, पता है मैं है ना, मैं
ਥੋੜੀ ਅਰਦਾਸ ਕਰ ਦਿਓ ਵੀ ਇਹ ਸਮੱਤ ਬਖਸ਼ੇ ਪਰਮਾਤਮਾ ਨੂੰ।
ਉਹੋ ਹੀ ਲੈ ਵਾਹਿਗੁਰੂ ਭਲਾ ਵੇ।
ग्रंथी भी हैगा, है ना, मैं प्रचार करके गरीब, मेरे मोबाइल में देखेगा।
ਮਾੜੀ ਕਰੋ ਕਿਰਪਾ ਬਾਬਾ ਜੀ।
ਇਹਨਾਂ ਦੇ ਬੱਚੇ ਵੀਰੇ ਆਪਾਂ ਕੇਸ ਕਤਲ ਕਰਾ ਲੈਂਦੇ, ਇਹਨਾਂ ਦੇ ਬੱਚੇ ਨਹੀਂ ਕੇਸ ਕਤਲ ਕਰਾਉਂਦੇ।
हाँ, नहीं नहीं नहीं, तुसी है ना एक बार रब से मांग के देख जरूर, ये तो कम है, इससे ज़्यादा मिलता है।
ਹਾਂ ਸਹੀ ਗੱਲ ਆ, ਉਹੀ ਤੇ ਬਾਤ ਕਰ ਰਹੇ ਆ।
सही बता रहा हूँ, मेरी हकीकत की स्टोरी बताएगा ना, कुछ नहीं था मेरे पास, मैं सही बोल रहा हूँ, कुछ भी नहीं था मेरे पास, टट्टे का मकान था। मैंने वाहिगुरु से अरदास करी कि मालक तेरा जैसा घर बनाना, मेरा भी घर बना दे, मेरा बच्चे अच्छी तरह से रहे। ये लक्ष्मी हाथ में, झूठ नहीं बोल रहा हूँ। मैंने दिल लगा के सेवा किया, मेहनत किया, नितनेम किया, कभी नितनेम से दूर नहीं हुआ। फिर गुरु साहब जी ने मेरा मकान बनाया, मकान बनाया। मैं आपको हकीकत की बात बता रहा हूँ। मकान बनाया तो पत्थर फूटे थे, और फूटे पत्थर पाए, तो मैंने कहा वाहिगुरु पानी घर में चूता है, कुछ ऐसा करो।
यहाँ पे एक वीर कमांडर साहब है जो लड़ाकू विमान उड़ाते ना, वो मेरे घर पे आए थे, पता नहीं कैसा क्या आए, एक फ़ोन में बात हुई थी, मेरे घर पे आए और समा गर्मी का था, जब कोई बारिश कुछ भी नहीं था, जब वो आए और बारिश हो गई, बहुत बारिश हुई तो फिर उसने मेरे को 35,000 रुपये के पत्थर दिलाए और कहा कि गोपाल सिंह टाटा के पत्थर लेना।
ਦੇਖ ਲੈ ਮਹਾਰਾਜ ਨੇ ਜੋ ਰੰਗ ਇਹ ਮਹਾਰਾਜ ਕਿਰਪਾ ਕਰਦੇ ਆ, ਉਹ ਕਹਿਣ ਦਾ ਮਤਲਬ ਇਹ ਆ ਵੀ ਜੇ ਤੁਸੀਂ ਸੱਚੀ ਸਰਦਾ ਹੋਊਗੀ।
और पैसे कैसे डाले, वो मणिग्राम आते ना, मणिग्राम से पैसे निकलते, वो मणिग्राम से पैसे उन्होंने डाले। मैं गुरु के सामने झूठ नहीं बोल रहा हूँ। कहते ना मांगना हर जस गुरु ते मांगना, गुरु से मांग लो, इनसे क्या मांग लो, फिर
ਇਹ ਤੈਨੂੰ ਇਹ ਕਹਿੰਦੇ ਜੇ ਗੁਰੂ ਤੇ ਵਿਸ਼ਵਾਸ ਕਰੇਂਗਾ, ਗੁਰੂ ਤੋਂ ਮੰਗੇ, ਤੂੰ ਲੋਕਾਂ ਤੋਂ ਮੰਗਦਾ ਆ, ਲੋਕ ਵੀ ਤਾਂ ਉਹ ਤੋਂ ਹੀ ਮੰਗਦੇ ਨੇ, ਤੂੰ ਸਿੱਧਾ ਉਹ ਤੋਂ ਹੀ ਮੰਗ ਜਿੱਥੋਂ ਦੁਨੀਆ ਮੰਗਦੀ ਆ।
ਹਾਂ ਸਹੀ ਗੱਲ ਆ। ਆਹੋ
ਜਿੱਥੋਂ ਦੁਨੀਆ ਮੰਗਦੀ ਆ ਤੂੰ ਉਹ ਤੋਂ ਮੰਗ।
गुरु से मांग लो, बहुत कुछ मिलेगा, जिंदगी अनमोल हैगी।
ਵੀਰੇ ਮੈਂ ਤੇਰੇ ਮੂਹਰੇ ਜਿੰਦੀ ਜਾਗਦੀ ਮਿਸਾਲ ਆ, ਅਸੀਂ ਇਹ ਜਿਹੜੀ ਕਾਰਵਾਈ ਕਰਦੇ ਐਵੇਂ ਨਹੀਂ ਕਰਦੇ, ਮੈਨੂੰ ਆਪਣੇ ਗੁਰੂ ਤੇ ਅਟੁੱਟ ਵਿਸ਼ਵਾਸ ਆ।
ਨਹੀਂ ਪਤਾ ਮੈਨੂੰ ਭਾਜੀ, ਭਾਜੀ ਪਤਾ ਮੈਨੂੰ।
ਮੈਂ ਕਿਉਂਕਿ ਚਮਤਕਾਰ ਆਪਣੀ ਅੱਖਾਂ ਨਾਲ ਦੇਖੇ ਹੋਏ ਨੇ ਆਪਣੀ ਜ਼ਿੰਦਗੀ 'ਚ
हाँ हम तो देखते हैं, हम
ਨਹੀਂ ਹੈਗੇ ਆ ਵੀਰੇ,
ਹੁੰਦੇ ਹੋਏ ਗੁਰੂ ਮਹਾਰਾਜ ਦੇ।
तो विश्वास करते हैं।
ਅਸੀਂ ਤਾਂ ਹੀ ਇਹ ਮੁਹਿੰਮ ਚਲਾ ਰਹੇ ਹਾਂ।
ਹੈਗੇ ਆ ਗੱਲ।
ਨਹੀਂ ਅਸੀਂ ਉਰੇ ਘੁੰਮਦੇ ਫਿਰਦੇ ਹਾਂ, ਸਾਡਾ ਖਰਚਾ ਪਤਾ ਕਿੰਨਾ ਹੁੰਦਾ? ਜੇ ਅਸੀਂ ਦਫ਼ਤਰ 'ਚ ਬੈਠ ਕੇ ਵੀਡੀਓ ਪਾ ਦਈਏ ਸਾਡੀ ਜ਼ਿਆਦਾ ਚੱਲਦੀ ਆ। ਜੇ ਅਸੀਂ ਕਿਸੇ ਦੀ ਚੱਕ ਕੇ ਜਿਵੇਂ ਮਨੁੱਖਤਾ ਦੀ ਸੇਵਾ ਵਾਲਿਆਂ ਨੇ ਪਾਈ ਜਾਂ ਲਚਕਾਣੀ ਵਾਲਿਆਂ ਨੇ ਪਾਈ, ਉਹਨਾਂ ਦੀ ਚੱਕ ਕੇ ਕਾਪੀ ਕਰਕੇ ਵਿੱਚ ਮਾੜਾ ਜਿਹਾ ਬੋਲ ਕੇ ਪਾ ਦਈਏ, ਉਹ ਸਾਡੀ 30-30 ਲੱਖ ਲੋਕ ਦੇਖ ਲੈਂਦੇ ਨੇ।
ਹਾਂ ਸਹੀ ਗੱਲ।
ਇਹ ਜਿਹੜੀ ਪਾਉਂਦੇ ਆ ਸਾਡੀ ਕਈ ਵਾਰ ਲੱਖ ਵੀ ਨਹੀਂ ਦੇਖਦਾ। ਗੱਲ ਪਰ ਕੀ ਆ, ਮੇਰੇ ਕਹਿਣ ਦਾ ਮਤਲਬ ਵੀ ਵਿਸ਼ਵਾਸ ਆ ਵੀ ਸਾਨੂੰ ਪਤਾ ਵੀ ਚੱਲ ਗੁਰੂ ਮਹਾਰਾਜ ਕੋਈ ਸੇਵਾ ਲੈ ਰਹੇ ਨੇ ਸਾਡੇ ਤੋਂ, ਉਹ ਕਰ ਰਹੇ ਹਾਂ ਅਸੀਂ।
ਹਾਂਜੀ ਹਾਂਜੀ।
ਤੈਨੂੰ ਵੀ ਸਮਝਾਉਣ ਦਾ ਇਹੀ ਫਰਜ਼ ਆ ਵੀ ਸਿੱਧੇ ਰਾਹ ਪੈ ਜਾਓ, ਨਾ ਆਪਾਂ ਗਲਤ ਕੰਮ ਕਰੀਏ, ਆਪਣੀ ਬਦਨਾਮੀ ਹੁੰਦੀ ਆ।
ਠੀਕ। ਨਹੀਂ ਨਹੀਂ ਠੀਕ ਹੈ।
ਨਾਲੇ ਤੂੰ ਚੰਗਾ ਭਲਾ ਯਾਰ, ਤੈਨੂੰ ਕਿਹੜਾ ਕੁਛ ਹੋਇਆ ਹੈਂ?
ਹਾਂ
ਨਹੀਂ ਲੱਤ ਤੇ ਭਾਜੀ ਟੁੱਟੀ ਆ, ਉਹ ਕੋਈ ਨਹੀਂ।
ਲੱਤ ਵੀ ਸਹੀ ਹੋ ਜੂਗੀ।
ਉਹ ਯਾਰ ਹੋ ਜੂ ਉਹ ਵੀ, ਤੂੰ ਦੱਸ ਤੇਰੀ ਕੀ ਮਦਦ, ਤੇਰੀ ਇਲਾਜ ਕਰਾਉਣਾ।
ਉਹ ਮੈਂ ਭਾਜੀ ਮੈਂ ਕਰਾਇਆ ਇਹਨਾਂ ਕੋ, ਬਾਕੀ ਜੁੜ ਗਈ ਮਹਾਰਾਜ ਦੀ ਕਿਰਪਾ ਨਾਲ ਆਪੇ, ਪਰ ਜੁੜੀ ਟੇਢੀ ਆ। ਐਵੇਂ ਤੁਹਾਨੂੰ ਕਵਾਂ
ਵੀਰੇ ਇੱਕ ਮਿੰਟ, ਚੱਲ ਤੂੰ ਛੱਡ ਇਹ ਛੱਡ ਤੂੰ, ਜੋ ਅਸੀਂ ਕਿਹੜਾ ਉਰੇ ਯਾਰ ਡਾਕਟਰ ਨੇ,
ਚੱਲ ਟੇਢੀ ਨੂੰ ਤੇ ਉਹ ਤੁਰਦਾ ਤੇ ਹੈਗਾ, ਟੇਢੀ ਨੂੰ ਕੀ ਆ?
ਅਸੀਂ ਕਿਹੜਾ ਸਿੱਧੀ ਕਰਨੀ ਆ ਹੁਣ, ਜਿਹੜੀ ਗੱਲ ਆ ਉਹ ਗੱਲ ਕਰ ਤੂੰ।
ਨਹੀਂ ਤੇ ਆ ਜਿਹੜੀਆਂ ਛਿੱਲੀਆਂ ਹੀ
ਗੱਲ ਇਹ ਆ, ਇਹ ਵੀ ਠੀਕ ਹੋ ਜੂ, ਪਰ ਜਿਹੜਾ ਨਸ਼ਾ ਛੱਡ ਦੇ।
ਭਾਜੀ ਤੁਸੀਂ ਐਵੇਂ ਕਹੀ ਜਾਂਦੇ ਛਿੱਲੀਆਂ, ਕਿਹੜਾ ਪਾਗਲ ਹੈ ਦੱਸੋ,
ਕੀ ਹੋਇਆ ਈ ਇਹਨੂੰ?
ਓਏ ਯਾਰ ਕਿਉਂ ਯਾਰ ਤੂੰ
ਛਿੱਲੀ ਜਾਊਗਾ ਆਪੇ ਭਾਜੀ ਦੱਸੋ।
ਕੀ ਹੋਇਆ ਫਿਰ ਇਹ?
ਬੁੜੀਆਂ ਨੂੰ ਗਿੱਧਾ ਨਹੀਂ ਸਿਖਾਈਦਾ ਹੁੰਦਾ। ਗੱਲ ਇਹ ਆ ਵੀ ਇਹ ਸਾਨੂੰ ਸਾਰਾ ਕੁਝ ਪਤਾ, ਤੇਰੀ ਮੇਰੇ ਕੋਲ ਕੱਲੀ ਕੱਲੀ ਵੀਡੀਓ ਪਈ ਆ, ਤੇਰੇ ਮੋਬਾਈਲ 'ਚ ਨਹੀਂ ਤੇਰੀਆਂ ਇੰਨੀਆਂ ਆਉਣੀਆਂ ਜਿੰਨੀਆਂ ਮੇਰੇ ਮੋਬਾਈਲ 'ਚ ਨੇ ਤੇਰੀਆਂ।
ਫਿਰ ਨਹੀਂ ਟਿਕਾਣੇ ਆਉਂਦਾ।
ਮੇਰੇ ਕੋਲ ਮਾਲ ਨਹੀਂ ਹੈਗਾ ਭਾਜੀ ਤੇ।
ਰੱਖਿਆ ਤੇ ਹੋਣਾ ਤੂੰ ਕੋੜਾ ਕੋਇਆ ਤੁਹਾਡੇ ਵਰਗਾ ਕੋਈ ਆਈਫੋਨ ਨਿਕਲ ਆਇਆ।
ਤੈਂ ਇੰਨੀਆਂ ਦੇਖੀਆਂ ਨਹੀਂ ਹੋਣੀਆਂ ਜਿੰਨੀਆਂ ਤੇਰੀਆਂ ਫੋਟੋਆਂ, ਤੇਰੀਆਂ ਵੀਡੀਓ ਸਭ ਕੁਝ ਆ ਮੇਰੇ ਕੋਲ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਸਾਨੂੰ ਬੇਵਕੂਫ ਨਾ ਬਣਾ, ਤੈਨੂੰ ਜਿਹੜੀ ਗੱਲ ਕਹਿੰਦੇ ਆ ਉਹ ਚੀਜ਼ ਤੇ ਜੇ ਤੂੰ ਹੁਣ ਇਹ ਤੇ ਕਹੇ ਹਾਂ ਵੀ ਭਾਜੀ ਠੀਕ ਆ ਮੇਰੀ ਗਲਤੀ ਆ, ਮੈਂ ਅੱਗੇ ਤੋਂ ਨਹੀਂ ਨਸ਼ਾ ਕਰਦਾ,
ਠੀਕ ਹੈ ਭਾਜੀ। ਨਹੀਂ ਨਹੀਂ ਠੀਕ ਹੈ
ਆਹੋ ਸਹੀ ਗੱਲ।
ਸਾਨੂੰ ਜ਼ਿਆਦਾ ਖੁਸ਼ੀ ਹੋਊ।
ਭਾਜੀ, ਠੀਕ ਹੈ
ਹਾਂ
ਪਰ ਜਿਹੜਾ ਤੂੰ ਇਹ ਬੇਵਕੂਫ ਜਿਹਾ ਬਣਾਈ ਜਾਂਦਾ, ਮੈਂ ਤਾਂ ਜੀ ਕਰਦਾ ਨਹੀਂ, ਮੈਂ ਕਿਹੜਾ ਬੇਵਕੂਫ ਛਿੱਲੂਗਾ, ਸਾਨੂੰ ਪਤਾ ਕਿਹੜੇ ਬੇਵਕੂਫ ਛਿੱਲਦੇ ਨੇ, ਸਾਰੇ ਅਸੀਂ ਬੇਵਕੂਫ ਦੇਖਦੇ ਹਾਂ, ਉਹ ਜਿਹੜੇ ਛਿੱਲਦੇ ਨੇ, ਜਿਹੜੇ ਤੇਜ਼ਾਬ ਪਾਉਂਦੇ ਨੇ, ਸਾਨੂੰ ਉਹਨਾਂ ਦਾ ਵੀ ਪਤਾ।
ਭਾਜੀ। ਹਾਂਜੀ ਹਾਂਜੀ। ਨਹੀਂ ਨਹੀਂ ਉਹ ਤੇ ਗੱਲ ਹੈ। ਹਾਂਜੀ ਹਾਂਜੀ।
ਠੀਕ ਆ ਨਾ, ਤੈਨੂੰ ਤਾਂ ਹੀ ਕਹਿੰਦਾ ਵੀ ਇਹ ਚੀਜ਼ਾਂ ਸਾਨੂੰ ਨਾ ਸਿਖਾ।
ਠੀਕ ਹੈ ਭਾਜੀ।
ਤੇਰੀਆਂ ਹੀ ਮੈਂ ਕਈ ਵੀਡੀਓ ਦਿਖਾ ਦਿੰਦਾ, ਖੜ੍ਹ ਜਾ ਉਰੇ ਆ, ਤੇਰੇ ਵਰਗਿਆਂ ਦੀਆਂ ਨਾਲੇ ਭਰਿਆ ਹੋਇਆ ਮੇਰਾ ਉਹ, ਆਹ ਦੇਖ ਨਹੀਂ, ਇੱਥੇ ਇੱਕ ਭੇਜੇ ਵਿੱਚ ਆ ਜਾਣੀ ਆ। ਤੇ ਆਹ ਕੌਣ ਤੁਰਿਆ ਜਾਂਦਾ?
ਹੈਂ?
ਆਹ ਕੌਣ ਤੁਰਿਆ ਜਾਂਦਾ?
ਬੱਲੇ ਜੌਂਡੀਅਰ, ਤੂੰ ਤੇ ਸਾਲਿਆ ਨਾ ਖਲਨਾਇਕ ਬਣਿਆ ਫਿਰਦਾ, ਸਾਰੇ ਸ਼ਹਿਰ 'ਚ ਘੁੰਮਦਾ ਫਿਰਦਾ।
ਸਾਰੀਆਂ ਨੇ ਤੇਰੀਆਂ।
ਹੋਰ ਕੀ, ਖਲਨਾਇਕ ਹੀ ਬਣਿਆ।
ਮੈਂ ਬਣਾ ਕੇ ਭੇਜੀ।
ਕਿਤਨਾ ਸਾਲਿਆ ਤੁਰਦਾ ਤੂੰ।
ਆਹ ਕੌਣ ਬੈਠਾ?
ਹਾਂ।
ਆ ਪੈਸੇ ਗਿਣਨ ਦੇ ਨਾ।
ਪੈਸੇ ਕਾਊਂਟਿੰਗ ਚੱਲਦੀ ਹੈ, ਕਾਊਂਟਿੰਗ। ਤੈਨੂੰ ਤਾਂ ਹੀ ਕਹਿੰਦਾ ਵੀ ਤੇਰੇ ਕੋਲ ਨਹੀਂ ਤੇਰੀਆਂ ਇੰਨੀਆਂ ਹੋਣੀਆਂ ਜਿੰਨੀਆਂ ਮੇਰੇ ਕੋਲ ਨੇ। ਗੁਰੂ ਮਹਾਰਾਜ ਦੀ ਇੰਨੀ ਕਿਰਪਾ, ਜੇ ਮੰਨ ਲਾ ਅਸੀਂ ਕੱਲ੍ਹ ਨੂੰ ਮੁਕਤਸਰ ਸਾਹਿਬ ਜਾਣਾ ਹੋਵੇ ਨਾ, ਮੈਨੂੰ ਅੱਜ ਰਾਤ ਨੂੰ ਉੱਥੇ ਦੇ ਸਾਰੇ ਭਿਖਾਰੀਆਂ ਦੀ ਡਿਟੇਲ ਪਹੁੰਚ ਜਾਂਦੀ ਆ, ਕਿੰਨੇ ਪੈਸੇ ਉਹ ਦਿਹਾੜੀ 'ਚ ਕਮਾਉਂਦੇ ਨੇ, ਕਿੱਥੇ ਰਹਿੰਦੇ ਨੇ, ਕੀ ਕਰਦੇ ਨੇ। ਇਹ ਗੁਰੂ ਮਹਾਰਾਜ ਦੀ ਕਿਰਪਾ, ਸੰਗਤ ਭੇਜ ਦਿੰਦੀ ਆ।
ਅਸੀਂ ਐਡੀ ਛੇਤੀ ਨਹੀਂ ਬੰਦਾ ਫੜਦੇ ਜਿੱਡੀ ਛੇਤੀ ਤੈਨੂੰ ਫੜ ਲਿਆ।
ਤੇਰੀ ਡਿਟੇਲ ਮੇਰੇ ਕੋਲ ਹੁਣ ਵੀ ਪਹੁੰਚੀ ਜਾਣੀ ਹੈ। ਤੈਨੂੰ ਤਾਂ ਹੀ ਕਹਿੰਦਾ ਗਲਤ ਕੰਮ 'ਚ ਹੁਣ ਨਾ ਪਈਂ।
ਨਹੀਂ ਨਹੀਂ।
ਗਾਂਹ ਨੂੰ ਅਸੀਂ ਸਖਤਾਈ ਕਰੀਏ, ਉਹਦਾ ਫਾਇਦਾ ਨਹੀਂ।
ਇੱਕ ਕਿਰਪਾ ਕਰ ਦਿਓ, 20 ਰੁਪਏ ਦੇ ਦਿਓ, ਘਰ ਜਾਣਾ ਹੁਣ ਤੇ 20 ਰੁਪਏ ਦੋਗੇ?
ਲੈ ਲਾ ਤੂੰ।
ਉੱਥੋਂ ਹੀ ਦੇ ਦੇ।
ਹੈਗੇ ਨੇ ਇੱਧਰ? ਅੱਛਾ, ਮੈਂ
ਇਹਨੂੰ ਖੁੱਲੇ ਹੀ ਦੇ, ਖੁੱਲੇ ਹੀ 20 ਚੱਲ ਦੇ ਦੇ, ਕੋਈ ਨਹੀਂ। ਉਹ ਇਹਨੇ ਬੰਡਲ ਹੀ ਲੈਣਾ ਹੋਣਾ ਕਿ 20 ਦਾ।
ਆ ਲੈ, 30 ਲੈ ਲਾ, ਹੋਰ ਦੱਸ।
ਦੁੱਧ ਪੀਣਾ ਹੀ ਜਾ ਕੇ ਕੀ ਕਰਨਾ?
ਅੱਗੇ ਨਹੀਂ ਭਾਜੀ।
ਹੁਣ ਕਿੱਥੇ ਡਿੱਗੇਗਾ ਜਾ ਕੇ?
ਹੈਂ?
ਹੁਣ ਸੁਣ ਲੈ ਗੱਲ, ਜੇ ਇੱਥੇ ਮੰਗਦਾ ਦਿਖ ਗਿਓ ਤੇ ਤਾਂ ਹੀ ਪਹੁੰਚ ਜਾਣਾ ਹੀ ਹੁਣ ਸਿੱਧਾ ਹੀ।
ਠੀਕ ਹੈ।
ਹਾਂ।
ਅਸੀਂ ਕੈਮਰਾ ਫੇਰ ਬੰਦ ਕਰ ਲੈਣਾ।
ਨਹੀਂ ਨਹੀਂ, ਠੀਕ ਹੈ।
ਪਤਾ ਨਾ ਕੈਮਰਾ ਬੰਦ ਕਰਕੇ ਕਿੰਨੀਆਂ ਪਿਆਰ ਮੁਹੱਬਤ ਦੀਆਂ ਗੱਲਾਂ ਹੁੰਦੀਆਂ ਨੇ ਫਿਰ।
ਹਾਂਜੀ, ਨੈਟ
ਧੰਨਵਾਦ। ਸੋ ਸੰਗਤ ਜੀ, ਜ਼ਰੂਰ ਜਿੱਥੇ ਜ਼ਰੂਰਤ ਆ ਉੱਥੇ ਦਾਨ ਕਰੋ, ਆਪਣੇ ਰਿਸ਼ਤੇਦਾਰਾਂ ਨੂੰ ਦਾਨ ਕਰੋ, ਆਪਣੇ ਆਂਢੀ ਗੁਆਂਢੀਆਂ ਨੂੰ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ। ਜਿਵੇਂ ਮੈਂ ਕਹਿੰਦਾ ਹੁੰਦਾ, ਜੇ ਤੁਸੀਂ 100 ਰੁਪਇਆ ਦਾਨ ਲਈ ਕੱਢਦੇ ਹੋ ਤਾਂ 10 ਮਿੰਟ ਵੀ ਨਾਲ ਕੱਢਿਆ ਕਰੋ, ਜਾ ਕੇ ਦੇਖਿਆ ਕਰੋ ਵੀ ਕਿਹੜਾ ਲੋੜਵੰਦ ਆ, ਉਹਨੂੰ ਮਦਦ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ, ਬਹੁਤ ਧੰਨਵਾਦ।
ਤੇ